Supreme Court ਕਹਿ ਰਹੀ ਹੈ ਕਿ ਅਸੀਂ ਕਿਸੇ ਦੀ ਭਾਵਨਾਵਾਂ ਨਾਲ ਤੇ ਖੇਲਦੇ ਨਹੀਂ ਪਏ, ਅਸੀਂ ਤੇ ਲੋਕਾਂ ਦੀ ਸਿਕਿਉਰਿਟੀ ਵਾਸਤੇ ਗੱਲ ਕਰ ਰਹੇ ਹਾਂ।
ਮੈਂ Supreme ਕੋਰਟ ਦੀ ਇੱਜ਼ਤ ਕਰਦੀ ਹਾਂ, ਬਟ ਇਹ ਸਰਾਸਰ ਜਿਹਨੂੰ ਅਸੀਂ ਕਹਿੰਦੇ ਆ ਨਾ, ਮਾਨਵਤਾ ਦਾ ਕਤਲ ਹੈ। ਖਤਰਾ ਹੈਗਾ ਇਹਨਾਂ ਕੋਲੋਂ, ਕੀ ਅਸੀਂ ਖਤਰਾ ਮਹਿਸੂਸ ਕਰਦੇ ਹਾਂ? ਇੱਕ ਦੋ ਅਗਰ ਇਦਾਂ ਦੇ ਕੇਸਿਸ ਹੋਏ, ਉਹਦਾ ਮਤਲਬ ਇਹ ਨਹੀਂ ਹੈ ਨਾ ਕਿ ਅਸੀਂ ਸਾਰਿਆਂ ਦੇ ਨਾਲ ਜੋ ਹੈ ਮਾਨਵਤਾ ਖਤਮ ਕਰਕੇ ਉਹਨਾਂ ਨੂੰ ਇਹ ਸਜ਼ਾ ਦੇ ਦਿੱਤੀ ਜਾਵੇ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ 3 ਲੱਖ ਕੁੱਤਿਆਂ ਦੀ ਗੱਲ ਕੀਤੀ ਗਈ ਹੈ ਜੋ ਸਟ੍ਰੇ ਡੌਗਸ ਨੇ, ਕਿ ਵੀ ਇਹਨਾਂ ਨੂੰ ਇੱਥੋਂ ਸਾਰੇ ਜੋ ਕੁੱਤੇ ਹਫਤੇ ਦੇ ਵਿੱਚ ਵਿੱਚ ਇੱਥੋਂ ਚੁੱਕ ਲੈਣੇ ਚਾਹੀਦੇ। ਪਹਿਲੀ ਤੇ ਗੱਲ ਇਹ ਹੈਗੀ ਹੈ ਕਿ ਦਿੱਲੀ ਦੇ ਵਿੱਚ ਕੋਈ ਸ਼ੈਲਟਰ ਨਹੀਂ ਹੈਗਾ ਜਿਸ ਦੇ ਵਿੱਚ ਇਹਨਾਂ ਬੇਜ਼ੁਬਾਨ ਬੱਚਿਆਂ ਨੂੰ ਰੱਖਿਆ ਜਾ ਸਕੇ। ਤਿੰਨ ਸ਼ੈਲਟਰ ਵੀ ਬਣਾਉਣ, ਪਹਿਲੇ ਤਾਂ ਜ਼ਮੀਨ ਹੈਗੀ ਨਹੀਂ ਹੈ, ਹਜ਼ਾਰਾਂ ਏਕੜ ਜ਼ਮੀਨ ਚਾਹੀਦੀ 3 ਲੱਖ ਕੁੱਤੇ ਸਾਂਭਣ ਦੇ ਲਈ। ਭੈਣ ਦਾ ਮਕਸਦ ਵੀ ਇਹੀ ਹੁੰਦਾ, ਕਿਤੇ ਨਾ ਕਿਤੇ ਅਸੀਂ ਇਹ ਵੀ ਦੇਖਣ ਚ ਆਇਆ ਕਿ ਉਹਨਾਂ ਤੇ ਵੱਟੇ ਮਾਰਤੇ, ਉਹਨਾਂ ਨੂੰ ਤੰਗ ਕੀਤਾ ਗਿਆ, ਤਾਂ ਉਹ ਨੈਚੁਰਲ ਅਟੈਕ ਕਰਦੇ ਨੇ। ਇਹ ਨਹੀਂ ਹੈ ਕਿ ਉਹ ਬੇਜ਼ੁਬਾਨ ਨੇ ਜਾਂ ਜਾਨਵਰ ਹੈ ਤੇ ਅਸੀਂ ਇਹ ਆਰਡਰ, ਠੀਕ ਹੈ, ਅਸੀਂ ਇੱਜ਼ਤ ਕਰਦੇ ਹਾਂ Supreme ਕੋਰਟ the, but ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਹਿਊਮੈਨਿਟੀ ਦਾ ਕਤਲ ਹੈ।
ਪਰ 70% ਜਿਹੜੇ ਡੌਗਸ ਨੇ, ਉਹਨਾਂ ਦਾ ਟੀਕਾਕਰਨ ਹੀ ਨਹੀਂ ਹੋ ਸਕੇ।
ਤਾਂ ਇਹ ਫੇਲਿਅਰ ਤੇ ਸਿਸਟਮ ਹੈ ਨਾ। ਸੈਲਫਿਸ਼ ਜਿਹੜੇ ਲੋਕ ਨੇ, ਲੇਕਿਨ ਇਹਨਾਂ ਦਾ ਜਿਹੜਾ ਪਿਆਰ ਆ ਉਹ ਨਿਸਵਾਰਥ ਆ। ਗੱਲ ਤਾਂ ਫਿਰ ਉਹੀ ਹੈ ਨਾ ਕਿ ਵੀ ਇਹ ਕਰਨਗੇ ਕਿ ਸਿਰਫ ਉਹਨਾਂ ਨੂੰ ਚੱਕ ਕੇ ਆਪਾਂ ਸੁੱਟ ਦਾਂਗੇ? ਅੱਜ ਇਨਸਾਨ ਨੂੰ ਇਨਸਾਨ ਤੋਂ ਡਰਨ ਦੀ ਲੋੜ ਆ। ਬਹੁਤ ਜ਼ਿਆਦਾ ਕ੍ਰਾਈਮ ਹੈ ਇਸ ਸਮਾਜ ਦੇ ਅੰਦਰ ਔਰ ਮੈਨੂੰ ਲੱਗਦਾ ਕਿ ਅਗਰ ਧਰਤੀ ਦੇ ਉੱਤੇ ਕੋਈ ਵਫਾਦਾਰ ਜਾਂ ਕੋਮਲ ਪ੍ਰਾਣੀ ਹੈ ਤਾਂ ਉਹ ਹੈ ਡੌਗਸ ਹੀ ਨੇ। ਸੋ ਦੱਸੋ ਜੀ, ਘਰ ਦੇ ਤਾਂ ਸੁੱਤੇ ਹੁੰਦੇ, ਰਖਵਾਲੀ ਤਾਂ ਸਾਡੀ ਇਹ ਕਰ ਰਹੇ ਹੁੰਦੇ। ਇਹ ਵੀ ਉਹ ਪ੍ਰਾਣੀ ਹੈ ਜਿਨ੍ਹਾਂ ਦੇ ਵਿੱਚ ਜਾਨ ਹੈ, ਰੱਬ ਦੀਆਂ ਰੂਹਾਂ ਨੇ। ਔਰ ਜੇ ਅਸੀਂ ਹਿੰਦੂ ਮਿੱਥ ਨਾਲ ਦੇਖੀਏ ਤਾਂ ਇਹਨਾਂ ਨੂੰ ਜਮਰਾਜ ਜੀ ਦੀ ਸਵਾਰੀ ਦੱਸਿਆ ਗਿਆ, ਭੈਰੋਨਾਥ ਦੀ ਸਵਾਰੀ ਦੱਸਿਆ ਗਿਆ।
ਜੀ, ਕੋਈ ਸ਼ੈਲਟਰ ਹੋਮ ਬਣਾ ਕੇ ਇਹਨਾਂ ਨੂੰ ਇੱਕ ਜੰਗਲ 'ਚ ਖੁੱਲੇ, ਕਿਉਂਕਿ ਡੌਗ ਇੱਕ ਐਸਾ ਹੈ ਕਿ ਜਿਹਨੂੰ ਚੱਲਣਾ ਫਿਰਨਾ ਪੈਂਦਾ, ਉਨੀ ਜਗ੍ਹਾ ਦਾ ਅਰੇਂਜਮੈਂਟ ਕਰਕੇ ਇਹਨਾਂ ਵਾਸਤੇ।
ਇਹ ਤਾਂ ਕਹਿ ਰਹੀ ਹਾਂ, ਹਜ਼ਾਰਾਂ ਏਕੜ ਜ਼ਮੀਨ ਚਾਹੀਦੀ ਹੈ ਦਿੱਲੀ ਦੇ ਵਿੱਚ, ਸ਼ੈਲਟਰ ਇਹਨਾਂ ਕੋਲ ਕੋਈ ਹੈ ਨਹੀਂ, 3000 ਸ਼ੈਲਟਰ ਬਣਾਉਣਾ ਪੈਣਾ। ਇਹ ਨਸਬੰਦੀ ਕੀਤੀ ਜਾਵੇ, ਨਸਬੰਦੀ ਕਰ ਦੋ, ਉਹਨਾਂ ਦੀ ਅੱਗੇ ਪ੍ਰੋਡਕਸ਼ਨ ਨਹੀਂ ਹੋਏਗੀ ਨਾ। ਰੈਬਿਜ਼ ਦੇ ਇੰਜੈਕਸ਼ਨ ਸਭ ਨੂੰ ਕਰ ਦੋ। ਤੇ ਦੇਖੋ, ਘਰ 'ਚ ਵੀ ਆਪਾਂ ਜਿਹੜੇ ਬੱਚੇ ਰੱਖੇ ਆ, ਕਿਸੇ ਵਕਤ ਉਹ ਵੀ ਬਾਈਟ ਕਰ ਦਿੰਦੇ। ਮੈਨੂੰ
ਕੀ ਸਮਝਦੇ ਹੋ ਕਿ Supreme ਕੋਰਟ ਇਹਦੇ ਤੇ ਕੁਝ ਮੈਨੂੰ
ਬਿਲਕੁਲ ਜੀ, ਮੈਨੂੰ ਲੱਗਦਾ ਹੈ ਕਿ ਸਾਰੇ ਜਿਵੇਂ ਐਨਜੀਓਜ਼ ਹੁਣ ਇਕੱਠੇ ਹੋਏ ਆ, ਜਿਵੇਂ ਅਸੀਂ ਸਾਰੇ ਲੋਕ ਇਹ ਗੱਲ ਕਰ ਰਹੇ ਹਾਂ, ਅਸੀਂ ਵੀ ਲੈਟਰ ਪਾਵਾਂਗੇ ਆਪਣੇ ਵੱਲੋਂ ਵੀ ਚੀਫ ਜਸਟਿਸ ਨੂੰ, ਤਾਂ ਕਿਤੇ ਨਾ ਕਿਤੇ ਸ਼ਾਇਦ ਉਹ ਇਹ ਆਪਣੇ ਜਿਹੜਾ ਫੈਸਲਾ ਹੈ ਉਸ ਤੇ ਮੁੜ ਵਿਚਾਰ ਕਰਨਗੇ।
ਪਰ ਇਹ ਪੋਸੀਬਲ ਹੈ ਕਿ ਇੰਨੇ ਕੁੱਤਿਆਂ ਦੀ, ਜਿਸ ਤਰ੍ਹਾਂ 1.5 ਕਰੋੜ ਕੁੱਤੇ ਦੀ ਅਸੀਂ ਗੱਲ ਕਰ ਰਹੇ ਹਾਂ, 1.5 ਕਰੋੜ ਸਟ੍ਰੇ ਡੌਗ ਸਰਕਾਰ ਦਾ ਆਫੀਸ਼ੀਅਲ ਡਾਟਾ ਜਿਹੜਾ ਲੋਕ ਸਭਾ 'ਚ ਪੇਸ਼ ਹੋਇਆ।
ਦੇਖੋ, ਗੱਲ ਇਵੇਂ ਨਾ, 1.5 ਕਰੋੜ ਕਿਸੇ ਇੱਕ ਸੂਬੇ 'ਚ ਨਹੀਂ ਹੈਗਾ, ਅਲੱਗ-ਅਲੱਗ ਸਟੇਟਸ ਨੇ।
ਅਲੱਗ-ਅਲੱਗ ਸੂਬਿਆਂ 'ਚ ਹੈ,
ਤੇ ਅਲੱਗ-ਅਲੱਗ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਹਰ ਬੰਦਾ ਵੈਸੇ ਜਦੋਂ ਜ਼ਿਆਦਾ ਅੰਕੜਾ ਦੇਖਣ ਨੂੰ ਮਿਲਿਆ, ਯੂਪੀ, ਉੜੀਸਾ, ਕਰਨਾਟਕ, ਉਸ ਸਾਈਡ ਹੈ ਜ਼ਿਆਦਾ ਜਿਹੜੇ ਅੰਕੜੇ। ਔਰ ਇਹ ਹਰ ਸਟੇਟ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਕਰੋ।
ਅਗਰ ਆਮ ਬੰਦਾ ਡੌਗ ਨੂੰ ਹੱਥ ਲਾਉਂਦਾ ਤਾਂ ਉਹਨੂੰ ਵੱਢਣ ਨੂੰ ਪੈਂਦਾ, ਤੁਸੀਂ ਲਗਾਉਂਦੇ ਹੋ ਤੁਹਾਨੂੰ ਨਹੀਂ ਵੱਢਦਾ? ਔਰ ਤੁਹਾਡੇ ਸੈਂਟੀਮੈਂਟਸ ਕੀ ਹੁੰਦੇ ਆ?
ਐਕਚੁਅਲੀ ਜਿੰਨਾ ਮੈਨੂੰ ਪਤਾ ਹੈ ਕਿ ਜਿਹੜੇ ਇਹ ਡੌਗਸ ਹੁੰਦੇ ਆ, ਇਹ ਜੋ ਅਸੀਂ ਨਹੀਂ ਦੇਖ ਸਕਦੇ, ਪ੍ਰਮਾਤਮਾ ਨੇ ਇਹਨਾਂ ਨੂੰ ਉਹ ਪਾਵਰਸ ਦਿੱਤੀਆਂ ਹੋਈਆਂ ਵਾਹਿਗੁਰੂ ਜੀ ਨੇ। ਇਹ ਇਨਸਾਨ ਦੀ ਬਾਡੀ ਲੈਂਗੁਏਜ ਦੇਖ ਕੇ ਹੀ ਸਮਝ ਜਾਂਦੇ ਕਿ ਇਹ ਬੰਦਾ ਕਿੰਨਾ ਕੁ ਸਹੀ ਹੈਗਾ। ਲੇਕਿਨ ਇਸ ਦੇ ਵਿੱਚ ਆਪਾਂ ਅਗਰ ਐਨੀਮਲ ਬਰਥ ਕੰਟਰੋਲ ABC ਸੰਸਥਾ ਕਰਕੇ ਉਹਦੇ ਵਿੱਚ ਵੀ ਇਸ ਚੀਜ਼ ਦਾ ਸਰਵੇ ਕੀਤਾ ਗਿਆ, ਪੀਟਾ 'ਚ ਵੀ ਕੀਤਾ ਗਿਆ ਹੈ ਕਿ ਅਗਰ ਇਹਨਾਂ ਨੂੰ ਅਸੀਂ ਜਿਹੜੇ ਡੌਗਸ ਨੇ ਇਹਨਾਂ ਦੀ ਨਸਬੰਦੀ ਕਰਵਾਉਣ ਤੋਂ ਬਾਅਦ ਇਹਨਾਂ ਨੂੰ ਜੋ ਰੈਬਿਜ਼ ਦਾ ਟੀਕਾਕਰਨ ਕੀਤਾ ਜਾਂਦਾ, ਉਸ ਤੋਂ ਬਾਅਦ ਇਹ ਲੋਕ ਸ਼ਾਂਤ ਹੋ ਜਾਂਦੇ, ਖੁੰਖਾਰ ਨਹੀਂ ਹੁੰਦੇ।
ਲੋਕ ਕਹਿੰਦੇ ਪੈਟ ਡੌਗ ਠੀਕ ਹੁੰਦਾ ਜੀ, ਸਟਰੀਟ ਡੌਗ ਠੀਕ ਨਹੀਂ ਹੁੰਦਾ।
ਸੇਮ ਹੀ ਨੇ ਨਾ, ਪੈਟ ਡੌਗਸ ਔਰ ਉਹਨਾਂ 'ਚ ਕੀ ਫਰਕ ਹੈ? ਦੋਵੇਂ ਇੱਕੋ ਜਿਹੇ ਹੈ।
ਪੂਰੇ ਦੇਸ਼ 'ਚ 3.5 ਕਰੋੜ ਜਿਹੜੇ ਆਫੀਸ਼ੀਅਲ ਅੰਕੜੇ ਆਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਕੁੱਤਿਆਂ ਨੇ ਲੋਕਾਂ ਨੂੰ ਵੱਢਿਆ।
ਸੁਮਿਤ ਜੀ, ਗੱਲ ਇੱਦਾਂ ਹੈ ਕਿ ਦੇਖੋ, ਅਸੀਂ ਜੇ ਗੱਲ ਕਰੀਏ, ਅਗਰ ਇੱਕ ਪ੍ਰਵਿਰਤੀ ਦੇਖੀਏ ਕੁਦਰਤ ਦੀ, ਅਗਰ ਕੋਈ ਇਨਸਾਨ ਹੀ ਲਗਾਈਏ, ਇਨਸਾਨ ਨੂੰ ਅਗਰ ਤੁਸੀਂ ਕਿਸੇ ਨੂੰ ਅਟੈਕ ਕਰਦੇ ਹੋ ਤੇ ਅੱਗੋਂ ਰਿਐਕਸ਼ਨ, ਐਕਸ਼ਨ ਟੂ ਰਿਐਕਸ਼ਨ ਹੁੰਦਾ ਹੈ। ਸਟਰੀਟ ਡੌਗਸ ਨੇ, ਬੱਚੇ ਨੇ, ਜੋ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਵੀ ਦੇਖਦੇ ਹਾਂ, ਬਹੁਤ ਲੋਕ ਹੁੰਦੇ ਆ ਜਦੋਂ ਉਹਨਾਂ ਦਾ ਰੂਟੀਨ ਹੈ ਸਵੇਰੇ ਘਰੋਂ ਜਾਣਾ, ਉਹਨਾਂ ਬੱਚਿਆਂ ਨੂੰ ਖਾਣਾ ਦਿੰਦੇ ਨੇ, ਸਵੇਰੇ ਦੇਤਾ ਜਾਂ ਰਾਤ ਨੂੰ ਦਿੱਤਾ, ਕੋਈ ਆਪਣੇ ਕੰਮ ਤੋਂ ਵਾਪਿਸ ਘਰ ਆ ਰਿਹਾ, ਇਹਨਾਂ ਦੀ ਦੇਖ ਰੇਖ ਕਰਦੇ ਨੇ ਲੋਕ, ਬੜੇ ਇਮੋਸ਼ਨਲੀ ਇਹਨਾਂ ਨਾਲ ਅਟੈਚ ਹੁੰਦੇ ਨੇ।
ਬਿਲਕੁਲ। ਕਿਰਦਾਰ ਦੇ ਇਸ ਖਾਸ ਪੋਡਕਾਸਟ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ ਅਸੀਂ ਗੱਲ ਕਰ ਰਹੇ ਹਾਂ ਅਵਾਰਾ ਕੁੱਤਿਆਂ ਨੂੰ ਲੈ ਕੇ, ਕਿਉਂਕਿ ਮਾਨਯੋਗ Supreme ਕੋਰਟ ਦਾ ਇੱਕ ਵੱਡਾ ਆਰਡਰ ਆਇਆ ਕਿ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਜਿਹੜੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਨੇ, ਉਹਨਾਂ ਨੂੰ ਉੱਥੋਂ ਹਟਾਇਆ ਜਾਵੇ। ਤਾਂ ਇਸ ਦੇ ਨਾਲ ਪੂਰੇ ਦੇਸ਼ 'ਚ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ ਨੇ, ਕੁਝ ਇਸ ਦੀ ਹਿਮਾਇਤ ਕਰ ਰਹੇ ਨੇ ਤੇ ਕੁਝ ਇਸ ਦਾ ਵਿਰੋਧ ਕਰ ਰਹੇ ਨੇ। ਤੇ ਅੱਜ ਅਸੀਂ ਚਰਚਾ ਕਰਾਂਗੇ ਕਿ ਆਖਿਰਕਾਰ ਇਹ ਫੈਸਲਾ ਕਿਸ ਹੱਦ ਤੱਕ ਠੀਕ ਹੈ। ਤਾਂ ਸਾਡੇ ਨਾਲ ਜਸਵਿੰਦਰ ਕੌਰ ਸੋਹਲ ਜੀ ਨੇ, ਜੋ ਕਿ ਇੱਕ ਸੋਸ਼ਲ ਐਕਟਿਵਿਸਟ ਨੇ ਤੇ ਨਾਲ ਡੌਗ ਲਵਰ ਨੇ। ਅੱਜ ਅਸੀਂ ਉਹਨਾਂ ਨਾਲ ਚਰਚਾ ਕਰਾਂਗੇ। ਮੈਮ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ? ਕਿਉਂਕਿ ਦੋ ਧੜੇ ਨੇ ਇਸ ਦੇਸ਼ ਦੇ ਵਿੱਚ ਜਿਹੜੇ ਇਸ ਨੂੰ ਇੱਕ ਸਪੋਰਟ ਕਰ ਰਹੇ ਆ ਤੇ ਇੱਕ ਇਸ ਨੂੰ ਜਿਹੜਾ ਹੈ ਉਹਦਾ ਵਿਰੋਧ ਵੀ ਕਰ ਰਿਹਾ।
ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਸੁਮਿਤ ਜੀ, ਔਰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਰੂਬਰੂ ਹੋਣ ਦਾ ਮੌਕਾ ਦਿੱਤਾ ਹੈ, ਕਿਉਂਕਿ ਇਹ ਬੜਾ ਇੱਕ ਸੈਂਸਿਟਿਵ ਇਸ਼ੂ ਜੋ ਅਸੀਂ ਵੀ ਨਿਊਜ਼ 'ਚ ਸੁਣਿਆ, ਪਤਾ ਲੱਗਾ ਕਿ ਦਿੱਲੀ ਦੇ ਵਿੱਚ Supreme ਕੋਰਟ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ 3 ਲੱਖ ਕੁੱਤਿਆਂ ਦੀ ਗੱਲ ਕੀਤੀ ਗਈ ਹੈ ਜੋ ਸਟ੍ਰੀਟ ਡੌਗਸ ਨੇ, ਕਿ ਵੀ ਇਹਨਾਂ ਨੂੰ ਇੱਥੋਂ ਸਾਰੇ ਜੋ ਕੁੱਤੇ ਹਫਤੇ ਦੇ ਵਿੱਚ ਵਿੱਚ ਇੱਥੋਂ ਚੁੱਕ ਲੈਣੇ ਚਾਹੀਦੇ ਹੈ। ਪਹਿਲੀ ਤਾਂ ਗੱਲ ਇਹ ਹੈਗੀ ਹੈ ਕਿ ਦਿੱਲੀ ਦੇ ਵਿੱਚ ਕੋਈ ਸ਼ੈਲਟਰ ਨਹੀਂ ਹੈਗਾ ਜਿਸ ਦੇ ਵਿੱਚ ਇਹਨਾਂ ਬੇਜ਼ੁਬਾਨ ਬੱਚਿਆਂ ਨੂੰ ਰੱਖਿਆ ਜਾ ਸਕੇ। ਜੇਕਰ ਅਸੀਂ ਗੱਲ ਕਰੀਏ ਕਿ ਅਗਰ ਇਹ ਲੋਕ ਤਿੰਨ ਸ਼ੈਲਟਰ ਵੀ ਬਣਾਉਣ, ਪਹਿਲੇ ਤਾਂ ਜ਼ਮੀਨ ਹੈਗੀ ਨਹੀਂ ਹੈ, ਹਜ਼ਾਰਾਂ ਏਕੜ ਜ਼ਮੀਨ ਚਾਹੀਦੀ 3 ਲੱਖ ਕੁੱਤੇ ਸਾਂਭਣ ਦੇ ਲਈ। ਸੋ that ਅਗਰ ਇੱਕ ਵੀ ਅਗਰ ਤਿੰਨ ਸ਼ੈਲਟਰ ਬਣਾਉਂਦੇ ਤਾਂ ਉਹਦੇ ਵਿੱਚ ਕਰੋੜਾਂ ਦਾ ਖਰਚਾ ਆਉਣਾ ਹੈ ਤਿੰਨ ਸ਼ੈਲਟਰਸ ਦੇ ਲਈ। ਔਰ ਨੈਚੁਰਲ ਹੈ ਕਿ ਅਗਰ ਉਹਨਾਂ ਦੀ ਦੇਖ ਰੇਖ ਦੇ ਲਈ ਅਸੀਂ EMPLOYE ਉੱਥੇ ਰੱਖਦੇ ਹਾਂ ਤਾਂ ਲੱਖ 1.5 ਲੱਖ ਇਹਨਾਂ ਨੂੰ EMPLOYE ਵੀ ਰੱਖਣਾ ਪੈਣਾ। ਆਬਵੀਅਸਲੀ ਹੈ ਕਿ ਇਹਨਾਂ ਦਾ ਖਰਚਾ ਅਗਰ 5 ਕਰੋੜ ਮੰਥਲੀ ਆਂਦਾ ਹੈ ਤੇ ਇਹ ਕਿਸ ਤਰੀਕੇ ਨਾਲ ਮੈਨੇਜ ਕਰਨਗੇ? ਸਭ ਤੋਂ ਵੱਡੀ ਗੱਲ ਇਹ ਹੈ। ਇਹ ਨਹੀਂ ਹੈ ਕਿ ਉਹ ਬੇਜ਼ੁਬਾਨ ਨੇ ਜਾਂ ਜਾਨਵਰ ਹੈ ਤੇ ਅਸੀਂ ਇਹ ਆਰਡਰ, ਠੀਕ ਹੈ, ਅਸੀਂ ਇੱਜ਼ਤ ਕਰਦੇ ਹਾਂ Supreme ਕੋਰਟ the, but ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਹਿਊਮੈਨਿਟੀ ਦਾ ਕਤਲ ਆ। ਕਿਉਂਕਿ ਜੋ ਇਹ ਸਟਰੀਟ ਡੌਗਸ ਨੇ, ਬੱਚੇ ਨੇ, ਜੋ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਵੀ ਦੇਖਦੇ ਹਾਂ, ਬਹੁਤ ਲੋਕ ਹੁੰਦੇ ਆ ਜਦੋਂ ਉਹਨਾਂ ਦਾ ਰੂਟੀਨ ਹੈ ਸਵੇਰੇ ਘਰੋਂ ਜਾਣਾ, ਉਹਨਾਂ ਬੱਚਿਆਂ ਨੂੰ ਖਾਣਾ ਦਿੰਦੇ ਨੇ, ਸਵੇਰੇ ਦੇਤਾ ਜਾਂ ਰਾਤ ਨੂੰ ਦਿੱਤਾ, ਕੋਈ ਆਪਣੇ ਕੰਮ ਤੋਂ ਵਾਪਿਸ ਘਰ ਆ ਰਿਹਾ, ਇਹਨਾਂ ਦੀ ਦੇਖ ਰੇਖ ਕਰਦੇ ਨੇ ਲੋਕ, ਬੜੇ ਇਮੋਸ਼ਨਲੀ ਇਹਨਾਂ ਨਾਲ ਅਟੈਚ ਹੁੰਦੇ ਨੇ। ਔਰ ਮੈਨੂੰ ਲੱਗਦਾ ਕਿ ਅਗਰ ਧਰਤੀ ਦੇ ਉੱਤੇ ਕੋਈ ਵਫਾਦਾਰ ਜਾਂ ਕੋਮਲ ਪ੍ਰਾਣੀ ਹੈ ਤਾਂ ਉਹ ਇਹ ਡੌਗਸ ਹੀ ਨੇ।
ਬਟ ਮੈਮ, ਇੱਕ ਪਾਸੇ ਜਦੋਂ ਪਿੱਛੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਡੌਗ ਬਾਈਟ ਦੇ ਮਾਮਲੇ ਬਹੁਤ ਵੱਧ ਰਹੇ ਨੇ। ਤੁਸੀਂ ਦੇਖੋ ਕਿ ਅੰਕੜੇ ਆ ਰਹੇ, ਲੁਧਿਆਣਾ ਦੇ ਵਿੱਚ ਆਇਆ ਕਿ 1000 ਕੁੱਤੇ ਜਿਹੜੇ ਨੇ, 1000 ਲੋਕ ਇਸ ਦਾ ਸ਼ਿਕਾਰ ਹੋ ਰਹੇ ਨੇ। ਅਗਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਅੰਕੜਾ ਲੱਖਾਂ ਦੇ ਵਿੱਚ ਜਾ ਰਿਹਾ ਹੈ। ਪੂਰੇ ਦੇਸ਼ 'ਚ 3.5 ਕਰੋੜ ਜਿਹੜੇ ਆਫੀਸ਼ੀਅਲ ਅੰਕੜੇ ਆਏ ਨੇ, ਜਿਸ ਦੇ ਵਿੱਚ ਕਿਹਾ ਗਿਆ ਕਿ ਕੁੱਤਿਆਂ ਨੇ ਲੋਕਾਂ ਨੂੰ ਵੱਢਿਆ।
ਸੁਮਿਤ ਜੀ, ਗੱਲ ਇੱਦਾਂ ਹੈ ਕਿ ਦੇਖੋ, ਅਸੀਂ ਜੇ ਗੱਲ ਕਰੀਏ, ਅਗਰ ਇੱਕ ਪ੍ਰਵਿਰਤੀ ਦੇਖੀਏ ਕੁਦਰਤ ਦੀ, ਅਗਰ ਕੋਈ ਇਨਸਾਨ ਹੀ ਲਗਾਈਏ, ਇਨਸਾਨ ਨੂੰ ਅਗਰ ਤੁਸੀਂ ਕਿਸੇ ਨੂੰ ਅਟੈਕ ਕਰਦੇ ਹੋ ਤੇ ਅੱਗੋਂ ਰਿਐਕਸ਼ਨ, ਐਕਸ਼ਨ ਟੂ ਰਿਐਕਸ਼ਨ ਹੁੰਦਾ ਹੈ। ਤੇ ਅਸੀਂ ਇਹਨਾਂ ਦੀ ਜੋ ਇੱਕ ਬਾਡੀ ਲੈਂਗੁਏਜ ਹੈ, ਅਸੀਂ ਉਹ ਸਮਝ ਨਹੀਂ ਪਾਉਂਦੇ। ਮੋਸਟਲੀ ਕੀ ਹੁੰਦਾ, ਜੇ ਕਿਸੇ ਦੇ ਘਰ ਦੇ ਲਾਗੇ ਵੀ ਉਹ ਬੱਚਾ, ਜਿਹਨੂੰ ਦਰਵੇਸ਼ ਵੀ ਕਿਹਾ ਜਾਂਦਾ ਹੈ ਇਹਨਾਂ ਬੱਚਿਆਂ ਨੂੰ, ਘਰ ਦੇ ਲਾਗੇ ਹੀ ਆ ਜਾਏ, ਜਿਹੜੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ, ਇੱਟਾਂ ਮਾਰ ਕੇ ਭਜਾ ਦੇਣਗੇ। ਨੈਚੁਰਲ ਹੈ ਜੇ ਤੁਸੀਂ
ਪਰ ਕਈ ਵਾਰ ਦੇਖਿਆ ਹੁੰਦਾ ਬੱਚੇ ਜਿਹੜੇ ਗਲੀ 'ਚ ਖੇਡਦੇ ਹੁੰਦੇ ਤੇ ਕੁੱਤੇ ਉਹਨਾਂ ਨੂੰ ਪੈ ਜਾਂਦੇ ਤਾਂ ਉਹਨਾਂ ਨੂੰ ਵੱਢ ਦਿੰਦੇ।
ਨਹੀਂ ਐਕਚੁਅਲੀ ਪੈਣ ਦਾ ਮਕਸਦ ਵੀ ਇਹੀ ਹੁੰਦਾ, ਕਿਤੇ ਨਾ ਕਿਤੇ ਅਸੀਂ ਇਹ ਵੀ ਦੇਖਣ ਚ ਆਇਆ ਕਿ ਉਹਨਾਂ ਤੇ ਵੱਟੇ ਮਾਰਤੇ, ਉਹਨਾਂ ਨੂੰ ਤੰਗ ਕੀਤਾ ਗਿਆ, ਤਾਂ ਉਹ ਨੈਚੁਰਲ ਅਟੈਕ ਕਰਦੇ ਨੇ। ਲੇਕਿਨ ਇਸ ਦੇ ਵਿੱਚ ਆਪਾਂ ਅਗਰ ਐਨੀਮਲ ਬਰਥ ਕੰਟਰੋਲ ABC ਸੰਸਥਾ ਕਰਕੇ ਉਹਦੇ ਵਿੱਚ ਵੀ ਇਸ ਚੀਜ਼ ਦਾ ਸਰਵੇ ਕੀਤਾ ਗਿਆ, ਪੀਟਾ 'ਚ ਵੀ ਕੀਤਾ ਗਿਆ ਹੈ ਕਿ ਅਗਰ ਇਹਨਾਂ ਨੂੰ ਅਸੀਂ ਜਿਹੜੇ ਡੌਗਸ ਨੇ ਇਹਨਾਂ ਦੀ ਨਸਬੰਦੀ ਕਰਵਾਉਣ ਤੋਂ ਬਾਅਦ ਇਹਨਾਂ ਨੂੰ ਜੋ ਰੈਬਿਜ਼ ਦਾ ਟੀਕਾਕਰਨ ਕੀਤਾ ਜਾਂਦਾ, ਉਸ ਤੋਂ ਬਾਅਦ ਇਹ ਲੋਕ ਸ਼ਾਂਤ ਹੋ ਜਾਂਦੇ, ਖੁੰਖਾਰ ਨਹੀਂ ਹੁੰਦੇ। ਸੋ that ਅਗਰ ਕੁਝ ਇਹਨਾਂ ਲਈ ਕਰਨਾ ਹੀ ਹੈ, ਕਿਉਂਕਿ ਇਹ ਵੀ ਉਹ ਪ੍ਰਾਣੀ ਹੈ ਜਿਨ੍ਹਾਂ ਦੇ ਵਿੱਚ ਜਾਨ ਹੈ, ਰੱਬ ਦੀਆਂ ਰੂਹਾਂ ਨੇ।
ਬਿਲਕੁਲ ਬਿਲਕੁਲ
ਔਰ ਜੇ ਅਸੀਂ ਹਿੰਦੂ ਮਿੱਥ ਨਾਲ ਦੇਖੀਏ ਤਾਂ ਇਹਨਾਂ ਨੂੰ ਜਮਰਾਜ ਜੀ ਦੀ ਸਵਾਰੀ ਦੱਸਿਆ ਗਿਆ, ਭੈਰੋਨਾਥ ਦੀ ਸਵਾਰੀ ਦੱਸਿਆ ਗਿਆ। ਸੋ ਇੰਡੀਆ ਵਿੱਚ ਇਦਾਂ ਦੇ ਬਹੁਤ ਸਾਰੇ ਮੰਦਿਰ ਨੇ।
Supreme ਕੋਰਟ ਕਹਿ ਰਹੀ ਹੈ ਕਿ ਅਸੀਂ ਕਿਸੇ ਦੀ ਭਾਵਨਾਵਾਂ ਨਾਲ ਤੇ ਖੇਲਦੇ ਨਹੀਂ ਪਏ, ਅਸੀਂ ਤੇ ਲੋਕਾਂ ਦੀ ਸਿਕਿਉਰਿਟੀ ਵਾਸਤੇ ਗੱਲ ਕਰ ਰਹੇ ਹਾਂ।
ਮੈਂ Supreme ਕੋਰਟ ਦੀ ਇੱਜ਼ਤ ਕਰਦੀ ਹਾਂ, ਬਟ ਇਹ ਸਰਾਸਰ ਜਿਹਨੂੰ ਅਸੀਂ ਕਹਿੰਦੇ ਆ ਨਾ ਮਾਨਵਤਾ ਦਾ ਕਤਲ ਹੈ, ਜਿੱਥੋਂ ਤੱਕ ਮੈਂ ਸਮਝਦੀ ਹਾਂ। ਜਾਂ ਤਾਂ ਤੁਹਾਡੇ ਕੋਲ ਪੁਖਤਾ ਇੰਤਜ਼ਾਮ ਹੈਗੇ ਆ ਤਾਂ ਫਿਰ ਅਸੀਂ ਗੱਲ ਕਰੀਏ। ਇਸ ਦੇ ਵਿੱਚ ਬਹੁਤ ਕੁਝ ਹੋਰ ਹੋ ਸਕਦਾ ਸੀ।
ਕੀ?
ਜਿਹੜੇ ਐਨੀਮਲ ਲਵਰਸ ਨੇ, ਉਹਨਾਂ ਨੇ ਬਹੁਤ ਸਾਰੇ ਐਨਜੀਓਜ਼ ਚਲਾ ਰਹੇ ਨੇ ਔਰ ਬਹੁਤ ਬੱਚਿਆਂ ਨੂੰ ਉਹਨਾਂ ਨੇ ਸ਼ੈਲਟਰ ਦਿੱਤੇ, ਉਹਨਾਂ ਦੀ ਸੇਵਾ ਕਰਦੇ ਨੇ। ਜੋ ਵੀ ਡੋਨੇਟ ਹੁੰਦਾ, ਉਹਦੇ ਰਾਹੀਂ ਉਹਨਾਂ ਦੇ ਹਰ ਚੀਜ਼ ਦਾ ਖਿਆਲ ਰੱਖਿਆ ਜਾਂਦਾ, ਉਹਨਾਂ ਦੀ ਡਾਈਟ ਦਾ, ਉਹਨਾਂ ਦੇ ਬਹਿਣ ਦਾ, ਖਲੋਣ ਦਾ, ਸਭ ਕੁਝ। ਉਹਨਾਂ ਐਨਜੀਓਜ਼ ਨੂੰ ਆਪਣੇ ਨਾਲ ਜੋੜ ਕੇ, ਕਾਰਪੋਰੇਸ਼ਨ ਐਮਸੀ ਦਾ ਕੰਮ ਆ, ਕਾਰਪੋਰੇਸ਼ਨ ਦਾ ਕੰਮ ਹੈ ਆਪਣੇ ਨਾਲ ਜੋੜਨ, ਉਹਨਾਂ ਨੂੰ ਹੋਰ ਜ਼ਿਆਦਾ ਐਕਸਟੈਂਡ ਕੀਤਾ ਜਾਵੇ ਤਾਂ ਕਿ ਇਹਨਾਂ ਬੱਚਿਆਂ ਨੂੰ ਉੱਥੋਂ ਤੱਕਰ ਪਹੁੰਚਾਇਆ ਜਾ ਸਕੇ, ਇਹਨਾਂ ਦੀ ਦੇਖ ਰੇਖ ਹੋਵੇ, ਕਿਉਂਕਿ ਇਨਸਾਨੀਅਤ ਤਾਂ ਹੀ ਹੈ।
ਪਰ 70% ਜਿਹੜੇ ਡੌਗਸ ਨੇ, ਉਹਨਾਂ ਦਾ ਟੀਕਾਕਰਨ ਹੀ ਨਹੀਂ ਹੋ ਸਕਿਆ।
ਤਾਂ ਇਹ ਫੇਲੀਅਰ ਤੇ ਸਿਸਟਮ ਹੈ ਨਾ। ਅਗਰ ਸਿਸਟਮ ਫੇਲੀਅਰ ਹੈ ਤਾਂ ਅਸੀਂ ਬੇਜ਼ੁਬਾਨਾਂ ਉੱਤੇ ਅੱਤਿਆਚਾਰ ਨਹੀਂ ਕਰ ਸਕਦੇ। ਇਹ ਤਾਂ ਕਿਤੇ ਵੀ ਕਾਨੂੰਨ ਨਹੀਂ ਹੈਗਾ। ਔਰ ਦੂਸਰੀ ਗੱਲ ਤੁਸੀਂ ਇਹ ਦੇਖੋ ਕਿ ਇੱਕ ਵਾਰੀ ਇੱਦਾਂ ਦਾ ਅੰਦੋਲਨ ਬਹੁਤ ਸਮੇਂ ਪਹਿਲੇ ਪੈਰਿਸ, ਯੂਰਪ 'ਚ ਵੀ ਚੱਲਿਆ ਸੀ। ਉੱਥੇ ਵੀ ਬਹੁਤ ਸਾਰੇ ਡੌਗਸ ਇੱਦਾਂ ਹੀ ਉਹਨਾਂ ਨੂੰ ਚੱਕ ਕੇ ਇੱਕ ਸਾਈਡ ਬਾਹਰ ਕੱਢ ਦਿੱਤਾ ਗਿਆ ਸੀ। ਉਹਦੇ ਵਿੱਚ ਨੁਕਸਾਨ ਕੀ ਹੋਇਆ ਸੀ ਕਿ ਜਿਨ੍ਹਾਂ ਸੜਕਾਂ ਦੇ ਉੱਤੇ ਜਿਹੜੇ ਕੁੱਤੇ ਉਹ ਦੌੜਦੇ ਸੀ ਔਰ ਆਉਣ ਵਾਲੇ ਮਹੀਨਿਆਂ 'ਚ ਉੱਥੇ ਵੱਡੇ ਵੱਡੇ ਚੂਹੇ ਜਿਹੜੇ ਉਹ ਦੌੜ ਰਹੇ ਸੀ ਔਰ ਪਲੇਗ ਦੀ ਬਿਮਾਰੀ ਫੈਲਣੀ ਸ਼ੁਰੂ ਹੋ ਗਈ। ਫਿਰ ਉਸ ਕੰਟਰੀ ਨੂੰ ਮਜਬੂਰਨ ਵਸ਼ ਉਸ ਚੀਜ਼ ਨੂੰ ਵਾਪਿਸ ਕਰਨਾ ਪਿਆ। ਸੋ that ਅਸੀਂ ਅਗਰ ਦੇਖੀਏ ਤੇ ਅਗਰ ਜਿਹੜੇ ਸਟਰੀਟ ਡੌਗਸ, ਇਹਨਾਂ ਕਰਕੇ ਸਾਨੂੰ ਬਹੁਤ ਸਾਰੀਆਂ ਪ੍ਰੋਟੈਕਸ਼ਨਸ ਵੀ ਮਿਲ ਰਹੀਆਂ।
ਕੀ ਪ੍ਰੋਟੈਕਸ਼ਨ ਮਿਲ ਰਹੀ ਹੈ?
ਯਾ, ਪ੍ਰੋਟੈਕਸ਼ਨ ਲਾਈਕ ਦੇਖੋ, ਕਈ ਇੱਦਾਂ ਦੇ ਬੱਚੇ ਹੁੰਦੇ ਜਿਨ੍ਹਾਂ ਨੂੰ ਤੁਸੀਂ ਖਾਣਾ ਦੇ ਰਹੇ ਹੋ, ਉਹ ਪੂਰਾ ਤੁਹਾਡਾ ਖਿਆਲ ਰੱਖਦੇ ਆ। ਤੁਹਾਡੇ ਕੋਈ ਆਊਟਸਾਈਡਰ ਅਗਰ ਤੁਹਾਡੇ ਆਲੇ ਦੁਆਲੇ ਜਾਂ ਘਰ ਦੇ ਆ ਰਿਹਾ, ਇਹ ਲੋਕ ਉਸ ਨੂੰ ਦੇਖ ਕੇ ਤੁਹਾਨੂੰ ਅਲਰਟ ਕਰਦੇ ਆ। ਸੈਕੰਡਲੀ, ਆ ਚੂਹੇ ਚਾਹੇ ਜਿਹੜੇ ਹੁੰਦੇ ਆ ਗਲੀਆਂ ਗੁਲੀਆਂ 'ਚ, ਕਿਉਂਕਿ ਮੋਸਟਲੀ ਡੋਗ ਗਲੀਆਂ 'ਚ ਵੀ ਬਹੁਤ ਹੈਗੇ ਆ, ਇਹ ਇਹਨਾਂ ਤੋਂ ਵੀ ਕਰਦੇ ਨੇ ਸਾਨੂੰ। ਔਰ ਦੂਜੀ ਗੱਲ ਹੈ ਕਿ ਰੱਬ ਦੇ ਜੀ ਹੈ ਜੀ। ਇਹਨਾਂ ਨੂੰ ਜਦੋਂ ਅਸੀਂ ਖਾਣਾ ਦਿੰਦੇ ਆ ਤਾਂ ਮੈਨੂੰ ਲੱਗਦਾ ਇੰਨੇ ਵਫਾਦਾਰ ਆ, ਮੈਂ ਨਹੀਂ ਸਮਝਦੀ ਕਿ ਧਰਤੀ ਤੇ ਹੋਰ ਕੋਈ ਪ੍ਰਾਣੀ ਇੰਨਾ ਜਿੰਨਾ ਸੱਚਾ ਔਰ ਸੁੱਚਾ ਹੁੰਦਾ ਹੈ, ਕਿਉਂਕਿ ਸੈਲਫਿਸ਼ ਜਿਹੜੇ ਲੋਕ ਨੇ, ਲੇਕਿਨ ਇਹਨਾਂ ਦਾ ਜਿਹੜਾ ਪਿਆਰ ਆ ਉਹ ਨਿਸਵਾਰਥ ਆ।
ਪਰ ਇਸ ਵਾਰ ਪਹਿਲੀ ਵਾਰ ਦੇਖਣ ਨੂੰ ਆਇਆ ਕਿ ਜਦੋਂ Supreme ਕੋਰਟ ਦਾ, ਮਾਨਯੋਗ Supreme ਕੋਰਟ ਦਾ ਡਿਸੀਜਨ ਆਉਂਦਾ, ਉਸ ਤੋਂ ਬਾਅਦ ਜੌਨ ਇਬਰਾਹਿਮ ਦਾ ਬਿਆਨ ਆਉਂਦਾ, ਇਸ ਤੋਂ ਬਾਅਦ ਜਾਨਵੀ ਕਪੂਰ ਦਾ ਬਿਆਨ ਆਉਂਦਾ, ਰਾਹੁਲ ਗਾਂਧੀ ਦਾ ਵੀ ਬਿਆਨ ਆਇਆ।
ਪ੍ਰਿਯੰਕਾ ਜੀ ਦਾ ਵੀ ਆਂਦਾ ਹੈ, ਮੇਨਕਾ ਜੀ ਦਾ ਵੀ ਆਂਦਾ ਹੈ, ਬਹੁਤ ਸਾਰੇ ਸੈਲੀਬ੍ਰਿਟੀਜ਼, ਬਹੁਤ ਸਾਰੇ ਜਿਹੜੇ ਪੋਲੀਟੀਸ਼ੀਅਨਸ, ਸਾਰਿਆਂ ਨੇ। ਦੇਖੋ, ਗੱਲ ਤਾਂ ਇੱਥੇ ਮਾਨਵਤਾ ਦੀ ਹੈ ਨਾ। ਅਸੀਂ ਇਹ ਨਹੀਂ ਕਹਿੰਦੇ ਕਿ ਠੀਕ ਹੈ ਇਹਨਾਂ ਦਾ, ਲੇਕਿਨ ਹੱਲ ਕੱਢਣਾ ਚਾਹੀਦਾ। ਤੇ ਹੁਣ ਫੋਰਨ ਕੰਟਰੀਜ਼ 'ਚ ਵੀ ਹੈ, ਡੌਗਸ ਹੁੰਦੇ ਹੈ, ਫੋਰਨ ਕੰਟਰੀ 'ਚ ਵੀ ਹੈਗੇ, ਲੇਕਿਨ ਉੱਥੇ ਇੱਕ ਸਿਸਟਮ ਹੈ ਬਕਾਇਦਾ। ਅਗਰ ਕੋਈ ਡੌਗ ਬਾਹਰ ਹੈ, ਉਹਨਾਂ ਦਾ ਬਕਾਇਦਾ ਇੱਕ ਰਿਕਾਰਡ ਹੈ ਕਿ ਡੌਗ
ਨੇ। ਅਸੀਂ ਗੱਲ ਅਵਾਰਾ ਕੁੱਤਿਆਂ ਦੀ ਕਰ ਰਹੇ ਹਾਂ ਨਾ।
ਨਹੀਂ, ਅਵਾਰਾ ਕੁੱਤੇ ਤਾਂ ਫਿਰ ਦੇਖੋ ਬਾਹਰ ਵੀ ਤਾਂ ਫਿਰ ਸਿਸਟਮ ਹੈ ਨਾ, ਸ਼ੈਲਟਰਸ ਹੈਗੇ ਉੱਥੇ ਰੱਖੇ ਹੋਏ। ਹੁਣ ਅਸੀਂ ਇੱਥੇ ਗਊਸ਼ਾਲਾ ਵੀ ਹੈਗੀਆਂ ਸਾਡੇ ਕੋਲ, ਹੋਰ ਵੀ ਹੈਗੇ ਜਾਨਵਰ, ਤਾਂ ਜਾਨਵਰ ਹੀ ਹੈ, ਸਾਰੇ ਹੀ ਹੈ। ਤਾਂ ਤੁਸੀਂ ਅਗਰ ਇਹਨਾਂ ਨੂੰ ਵੀ ਕੋਈ ਚੰਗੇ ਸ਼ੈਲਟਰ ਦੇ ਦਿਓ ਤਾਂ ਕਿ ਲੋਕ ਜਾ ਕੇ ਇਹਨਾਂ ਨੂੰ ਵੀ ਦਾਨ ਕਰਨ,
ਕੀ ਸਮਝਦੇ ਹੋ, ਇੰਡੀਆ 'ਚ ਇੰਨੇ ਪ੍ਰਬੰਧ ਹੈਗੇ ਆ ਕਿ ਅਸੀਂ ਇਹਨਾਂ ਵਾਸਤੇ ਸ਼ੈਲਟਰ ਬਣਾ
ਨਹੀਂ ਜੀ, ਇੰਡੀਆ ਦਾ ਮੈਂ ਤਾਂ ਤੁਹਾਨੂੰ ਦੱਸਿਆ ਜੀ, 3 ਲੱਖ ਕੁੱਤਾ ਇਕੱਠਾ ਕਰਨ ਦੀ ਗੱਲ ਕੀਤੀ ਹੈ, ਲੇਕਿਨ ਇਹਨਾਂ ਕੋਲ 3000 ਉੱਥੇ ਸ਼ੈਲਟਰ ਵੀ ਨਹੀਂ ਹੈਗੇ ਇਹਨਾਂ ਨੂੰ। ਪਹਿਲੀ ਗੱਲ ਤਾਂ ਉਹ ਬਣਾਉਣੇ ਪੈਣੇ ਆ, ਕਿੱਥੋਂ ਬਣਾਉਣਗੇ? ਔਰ ਲੱਖਾਂ ਕਰੋੜਾਂ ਕਰੋੜਾਂ ਦੇ ਵਿੱਚ ਖਰਚਾ ਹੈ, ਉਹ ਕੌਣ ਕਰੇਗਾ ਇਹਨਾਂ ਬੇਜ਼ਬਾਨ ਜਾਨਵਰਾਂ ਦੇ ਲਈ? ਔਰ ਖਾਸ ਕਰਕੇ ਅਗਰ ਅਸੀਂ ਜਿਹੜੀ ਸਾਡੀ ਐਨੀਮਲ ਬਰਥ ਕੰਟਰੋਲ ਜਿਹੜੀ ਐਸੋਸੀਏਸ਼ਨ ਜਾਂ ਜਿਹੜੀਆਂ ਸੰਸਥਾਵਾਂ, ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹਨਾਂ ਦਾ ਆਪਾਂ ਨਸਬੰਦੀ ਕਰਦੇ ਹਾਂ ਜਾਂ ਇਹਨਾਂ ਦਾ ਰੈਬਿਜ਼ ਦਾ ਟੀਕਾਕਰਨ ਹੁੰਦਾ, ਤਾਂ ਇਹ ਜਿਹੜੀ ਜਗ੍ਹਾ ਤੇ ਰਹਿ ਰਹੇ ਨੇ, ਇਹਨਾਂ ਨੂੰ ਉੱਥੇ ਛੱਡ ਦਿਓ, ਕਿਉਂਕਿ ਉੱਥੇ ਛੱਡਣਾ ਜ਼ਰੂਰੀ ਹੁੰਦਾ।
ਉਹ ਕਹਿੰਦੇ ਕਿ ਇਹਦੇ ਨਾਲ ਥੋੜੀ ਉਹਨਾਂ ਦੀ ਗੁੱਸਾ, ਕ੍ਰੋਧ ਜਰਾ ਘੱਟ ਜਾਂਦਾ।
ਕ੍ਰੋਧ ਘਟ ਜਾਂਦਾ ਹੈ ਔਰ ਇਹ ਲੋਕ ਠੰਡੇ ਹੋ ਜਾਂਦੇ ਹੈ, ਸ਼ਾਂਤ ਹੋ ਜਾਂਦੇ, ਕਿਉਂਕਿ ਦੇਖੋ, ਮੋਸਟਲੀ ਅੱਜਕੱਲ ਮੈਂ ਦੇਖਿਆ ਬੜੇ ਘਰਾਂ ਦੇ ਵਿੱਚ ਲੋਕਾਂ ਨੇ ਬੱਚਿਆਂ ਨੂੰ ਰੱਖਿਆ ਹੋਇਆ ਹੈ, ਬਹੁਤ ਲੋਕ ਜੁੜੇ ਵੀ ਹੋਏ ਹੈ। ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹਾਂਗੀ, ਇਦਾਂ ਦੇ ਐਨਜੀਓਜ਼ ਬਣਨੇ ਚਾਹੀਦੇ ਜਿੱਥੇ ਇਹਨਾਂ ਬੱਚਿਆਂ ਨੂੰ ਰੱਖਿਆ ਹੋਵੇ ਤੇ ਲੋਕ ਬਜਾਏ ਕਿ ਬਰੀਡ ਜਾਂ ਡੋਗ ਲੈਣ ਦੀ ਬਜਾਏ, ਐਕਸਪੈਂਸਿਵ ਬਰੀਡਸ ਲੈਣ ਦੀ ਬਜਾਏ ਇਹਨਾਂ ਨੂੰ ਅਡਾਪਟ ਕਰਨ, ਇਹਨਾਂ ਨੂੰ ਅਡਾਪਟ ਕਰਕੇ ਆਪਣੇ ਘਰ ਰੱਖ ਕੇ ਇਹਨਾਂ ਦੀ ਸੇਵਾ ਕਰਨ। ਇਹ ਤਾਂ ਦਰਵੇਸ਼ ਹੈ ਜੀ, ਇਹ ਤਾਂ ਤੁਹਾਡੀ ਸੁੱਖ ਮੰਗਦੇ।
ਪਰ ਇਸ ਤਰੀਕੇ ਨਾਲ ਜੋ ਆਰਡਰ ਆਇਆ ਕਿ ਇਸ ਤਰ੍ਹਾਂ, ਚਲੋ ਇੰਡੀਆ 'ਚ ਤੇ ਤਕਰੀਬਨ ਅੱਜ ਹੀ ਅਸੀਂ ਅੰਕੜਾ ਪਾ ਰਹੇ ਸੀ, ਤਕਰੀਬਨ 1.5 ਕਰੋੜ ਕੁੱਤੇ ਆਫੀਸ਼ੀਅਲ ਜੋ ਸਰਕਾਰੀ ਅੰਕੜਿਆਂ 'ਚ ਦੱਸਿਆ ਜਾ ਰਿਹਾ ਹੈ, ਤਾਂ ਲੇਕਿਨ ਸੱਚਾਈ ਹੋਰ ਹੈ ਕਿ ਕੁੱਤੇ ਬਹੁਤ ਜ਼ਿਆਦਾ ਹੋਣਗੇ। ਇਸ ਦਾ ਫਿਰ ਅਗਰ ਇਹਨੂੰ ਕਿਤੇ ਸ਼ੈਲਟਰ ਕਰਨਾ ਪਵੇ ਤਾਂ ਉਹਦਾ ਕੀ ਹੱਲ ਹੈ?
ਹੱਲ ਤਾਂ ਇਹੀ ਹੈ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇੱਕ ਤਾਂ ਦੇਖੋ ਇਹਨਾਂ ਦੇ ਐਨਜੀਓਜ਼ ਨੂੰ ਇਨਵੋਲਵ ਕਰਨ ਜੋ ਆਲਰੇਡੀ ਕਰ ਹੀ ਰਹੇ ਨੇ। ਉਸ ਤੋਂ ਜ਼ਿਆਦਾ ਕਿ ਇਹਨਾਂ ਨੂੰ ਹੋਰ ਐਨਜੀਓਜ਼ ਜਿਹੜੇ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਨੇ ਚਾਹੀਦੇ ਹੈ। ਉਸ ਦੇ ਵਿੱਚ ਆਪਣੇ ਗੱਲ ਤਾਂ ਫਿਰ ਉਹੀ ਹੈ ਨਾ ਕਿ ਵੀ ਇਹ ਕਰਨਗੇ ਕਿ ਸਿਰਫ ਉਹਨਾਂ ਨੂੰ ਚੱਕ ਕੇ ਆਪਾਂ ਸੁੱਟ ਦਾਂਗੇ ਕਿ ਵੀ ਤੁਸੀਂ ਜੀਓ ਜਾਂ ਮਰੋ।
ਪਰ ਇੱਥੇ ਸਵਾਲ ਇਹ ਆ ਰਿਹਾ ਕਿ ਇੱਕ ਜਿਹੜਾ ਧੜਾ ਹੈ, ਸਮਾਜ ਦਾ ਇੱਕ ਧੜਾ ਇਸ ਚੀਜ਼ ਨੂੰ ਬਹੁਤ ਸਹੀ ਕਹਿ ਰਿਹਾ ਹੈ। ਉਹ ਕਹਿ ਰਹੇ ਹੈ ਕਿ ਬਹੁਤ ਚੰਗਾ ਕੰਮ ਕੀਤਾ Supreme ਕੋਰਟ ਨੇ ਕਿ ਜਿਹਦੇ ਨਾਲ ਕੀ ਇਹਨਾਂ ਨੂੰ ਟਿਕਾਣੇ ਲਗਾਇਆ।
ਠੀਕ ਹੈ ਸੁਮਿਤ ਜੀ, ਕੋਈ 100 ਦੇ ਵਿੱਚ 2-4 ਕੇਸਿਸ ਇਦਾਂ ਦੇ ਹੋਏ ਹੈ ਜਿਹੜੇ ਕਿ ਵਾਕਈ ਦਰਦਨਾਕ ਹੈ ਕਿ ਵੀ ਉਹਨਾਂ ਕੁੱਤਿਆਂ ਵੱਲੋਂ ਅਟੈਕ ਕੀਤਾ ਗਿਆ ਜਾਂ ਕੁਝ ਇੱਦਾਂ। ਆਪਾਂ ਦੇਖੀਏ ਤੇ ਇਨਸਾਨਾਂ ਵੱਲੋਂ ਵੀ ਇਨਸਾਨ ਇਨਸਾਨ ਨੂੰ ਬਹੁਤ ਕੁਝ ਕਰ ਰਿਹਾ। ਮਤਲਬ ਆਪਾਂ ਨੂੰ ਮੇਰੇ ਖਿਆਲ ਨਾਲ ਇਹਨਾਂ ਨਾਲੋਂ ਜ਼ਿਆਦਾ ਅੱਜ ਇਨਸਾਨ ਨੂੰ ਇਨਸਾਨ ਤੋਂ ਡਰਨ ਦੀ ਲੋੜ ਆ। ਬਹੁਤ ਜ਼ਿਆਦਾ ਕ੍ਰਾਈਮ ਹੈ ਇਸ ਸਮਾਜ ਦੇ ਅੰਦਰ, ਖਤਰਾ ਹੈਗਾ। ਇਹਨਾਂ ਕੋਲੋਂ ਕੀ ਅਸੀਂ ਖਤਰਾ ਮਹਿਸੂਸ ਕਰਦੇ ਹਾਂ? ਇੱਕ ਦੋ ਅਗਰ ਇਦਾਂ ਦੇ ਕੇਸਿਸ ਹੋਏ, ਉਹਦਾ ਮਤਲਬ ਇਹ ਨਹੀਂ ਹੈ ਨਾ ਕਿ ਅਸੀਂ ਸਾਰਿਆਂ ਦੇ ਨਾਲ ਜੋ ਹੈ ਮਾਨਵਤਾ ਖਤਮ ਕਰਕੇ ਉਹਨਾਂ ਨੂੰ ਇਹ ਸਜ਼ਾ ਦੇ ਦਿੱਤੀ ਜਾਵੇ ਕਿ ਤੁਹਾਨੂੰ ਜੇ ਜਿੱਥੇ ਗਲੀਆਂ 'ਚ ਪਿਆਰ ਮਿਲ ਰਿਹਾ ਸੀ, ਜਿਹਦੇ ਤੁਸੀਂ ਹੱਕਦਾਰ ਸੀ, ਵਾਹਿਗੁਰੂ ਜੀ ਨੇ, ਪ੍ਰਮਾਤਮਾ ਨੇ ਇਨਸਾਨ ਨੂੰ ਇਸ ਕਾਬਿਲ ਬਣਾਇਆ ਕਿ ਅਸੀਂ ਇਹਨਾਂ ਨੂੰ ਪਿਆਰ ਕਰ ਸਕੀਏ, ਇਹਨਾਂ ਦੀ ਕੇਅਰ ਕਰ ਸਕੀਏ, ਇਹਨਾਂ ਨੂੰ ਕੁਝ ਖਾਣਾ ਦੇ ਸਕੀਏ, ਤੇ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਜਗ੍ਹਾ ਤੇ ਸੁੱਟ ਦਈਏ ਤੇ ਉਹ ਗੱਲ ਨਹੀਂ ਬਣਦੀ ਇਨਸਾਨੀਅਤ।
ਅੱਛਾ, ਇੱਕ ਡੌਗ ਲਵਰ ਦਾ ਕਿੰਨਾ ਕੁ ਪਿਆਰ ਹੁੰਦਾ ਡੌਗ ਨਾਲ? ਕਿਉਂਕਿ ਮੈਂ ਤੁਹਾਡੇ ਨਾਲ ਕਨਵਰਸ ਕਰ ਰਿਹਾ, ਤੁਸੀਂ ਡੌਗ ਨਹੀਂ ਕਹਿ ਰਹੇ, ਤੁਸੀਂ ਬੱਚੇ ਕਹਿ ਰਹੇ ਹੋ।
ਮੇਰੇ ਖਿਆਲ ਨਾਲ ਮੈਂ ਬੱਚੇ
ਮੈਂ ਇਸ ਕਰਕੇ ਤੁਹਾਨੂੰ ਇਹ ਕੁਐਸਚਨ ਪਰਸਨਲੀ ਪੁੱਛ ਰਿਹਾ ਜੀ।
ਜੀ, ਮੇਰੀ ਪਰਸਨਲ ਅਗਰ ਐਕਸਪੀਰੀਅੰਸ ਦੇਖੋ, ਕਿਉਂਕਿ ਮੇਰੇ ਕੋਲ ਵੀ ਇਹ ਦੋ ਬੱਚੇ ਹੈਗੇ ਘਰ ਦੇ ਵਿੱਚ, ਮੈਂ ਜਿੰਨਾ ਕੁ ਮਹਿਸੂਸ ਕੀਤਾ ਹੈ ਇਹਨਾਂ ਨੂੰ ਮੈਂ ਬਹੁਤ ਕਰੀਬ ਤੋਂ, ਕਿਉਂਕਿ ਮੈਂ ਮੋਸਟਲੀ ਮੇਰਾ ਸਾਰਾ ਫ੍ਰੀ ਟਾਈਮ ਇਹਨਾਂ ਨੂੰ ਹੀ ਦਿੰਦੀ, ਬੱਚਿਆਂ ਨੂੰ। ਮੈਂ ਇਹਨਾਂ ਦੀ ਬਾਡੀ ਲੈਂਗੁਏਜ ਤੱਕ ਸਮਝਦੀ ਹਾਂ ਕਿ ਕਿੱਦਾਂ ਹੈ। ਔਰ ਮੇਰੇ ਬੱਚੇ ਇਦਾਂ ਦੇ, ਕਦੀ ਮੇਰੇ ਤੇ ਜਦੋਂ ਕੋਈ ਦੁੱਖ ਦਾ ਟਾਈਮ ਆਇਆ, ਮੇਰੇ ਹਸਬੈਂਡ ਪਿੱਛੇ ਜੇ ਉਹਨਾਂ ਦੀ ਡੈਥ ਹੋ ਗਈ, ਮੇਰੇ ਖਿਆਲ ਨਾਲ ਸ਼ਾਇਦ ਕੁਝ ਰਿਸ਼ਤੇਦਾਰ ਆ ਕੇ ਕੋਲ ਬੈਠਦੇ ਹੋਣਗੇ, ਤੁਹਾਡੇ ਕੁਝ ਭੈਣ ਭਰਾ ਬੈਠਦੇ ਹੋਣਗੇ। ਜਿਸ ਟਾਈਮ ਮੈਂ ਇਕੱਲੇ ਬੈਠ ਕੇ ਅੰਦਰ ਰੋਈ ਵੀ ਹਾਂ ਤੇ ਮੇਰੇ ਬੱਚੇ ਮੇਰੇ ਕੋਲ ਆ ਕੇ ਮੈਨੂੰ ਚੁੱਪ ਕਰਾਉਂਦੇ ਰਹੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਇਹ ਰੱਬ ਦਾ ਰੂਪ ਨੇ ਜੀ।
ਤੇ ਡੌਗ ਲਵਰ ਦਾ ਕਿੰਨਾ ਕੁ ਪਿਆਰ ਹੁੰਦਾ ਹੈ ਸਟਰੀਟ ਡੌਗ ਦੇ ਨਾਲ?
ਬਹੁਤ ਜ਼ਿਆਦਾ ਹੁੰਦਾ ਜੀ। ਬਹੁਤ ਜ਼ਿਆਦਾ ਹੁੰਦਾ।
ਕਿਉਂਕਿ ਸਟਰੀਟ ਡੌਗ ਤੇ ਆਪਣੇ ਨਹੀਂ ਨਾ ਹੁੰਦੇ ਪਹਿਲੀ ਗੱਲ ਤਾਂ।
ਨਹੀਂ, ਆਪਣੇ ਆਪਣੇ ਸੁਮਿਤ ਜੀ ਬਣ ਜਾਂਦੇ। ਤੁਸੀਂ ਈਵਨ ਮੰਨੋਗੇ, ਮੈਂ ਜਦ ਘਰ ਵਾਪਿਸ ਆਂਦੀ, ਮੇਰੇ ਬੱਚਿਆਂ ਨੂੰ ਤਾਂ ਮੇਰੀ ਗੱਡੀ ਦਾ ਹਾਰਨ ਪਤਾ ਹੈ ਕਿ ਵੀ ਮੈਂ ਆ ਗਈ ਹਾਂ, ਉਹ ਲੋਕ ਆ ਕੇ ਫਟਾਫਟ ਗੇਟ ਤੇ ਖੜ ਜਾਂਦੇ। ਜਿਹੜੇ ਮੇਰੇ ਕੋਲ ਤਿੰਨ ਚਾਰ ਹੋਰ ਜਿਹੜੇ ਸਟਰੀਟ ਡੌਗਸ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਉਹਨਾਂ ਨੂੰ ਰਾਤ ਨੂੰ ਖਾਣਾ ਦੇਣਾ, ਉਹਨਾਂ ਨੂੰ ਪਾਣੀ ਦੇਣਾ ਹੈ, ਔਰ ਉਹ ਵੀ ਇੰਨਾ ਕੁ ਜ਼ਿਆਦਾ ਐਕਸਾਈਟਿਡ ਹੁੰਦੇ ਜਦੋਂ ਮੈਂ ਆਉਂਦੀ ਹਾਂ ਕਿ ਵੀ ਆ ਗਏ ਆ। ਤੁਸੀਂ ਇਹ ਦੇਖੋ ਕਿ ਇਹਨਾਂ ਦੀ ਦੁਨੀਆ ਤਾਂ ਸਾਡੇ ਤਾਂ ਹੀ ਖਤਮ ਹੋ ਜਾਂਦੀ ਹੈ।
ਤੁਹਾਨੂੰ ਟੈਨਸ਼ਨ ਹੁੰਦੀ ਨਹੀਂ ਉਹਨਾਂ ਦੀ?
ਮੈਨੂੰ ਹੁੰਦੀ ਹੈ ਜੀ। ਮੈਂ ਆਪਦੇ ਬੱਚਿਆਂ ਨੂੰ ਖਾਣਾ ਦੇਣ ਤੋਂ ਬਾਅਦ ਨਾਲ ਹੀ ਇਹਨਾਂ ਦਾ ਪਾਣੀ, ਉਹ ਕਿਉਂਕਿ ਗਰਮੀ ਹੈ, ਔਰ ਇਹਨਾਂ ਦਾ ਖਾਣਾ ਸਭ ਅਰੇਂਜ ਕਰ ਦਿੰਦੀ ਹਾਂ ਕਿ ਵੀ ਇਹ ਬੱਚੇ ਵੀ ਭੁੱਖੇ ਨਾ ਰਹਿਣ, ਇਹਨਾਂ ਦੇ ਵੀ ਜੋ ਹੈ ਪੂਰਾ ਧਿਆਨ ਰੱਖਿਆ ਜਾਵੇ।
ਪਰ ਇਹ ਪੋਸੀਬਲ ਹੈ ਕਿ ਕੋਈ ਸ਼ੈਲਟਰ ਹੋਮ ਬਣਾ ਕੇ ਇਹਨਾਂ ਨੂੰ ਇੱਕ ਜੰਗਲ 'ਚ ਖੁੱਲੇ, ਕਿਉਂਕਿ ਡੌਗ ਇੱਕ ਐਸਾ ਹੈ ਕਿ ਜਿਹਨੂੰ ਚੱਲਣਾ ਫਿਰਨਾ ਪੈਂਦਾ, ਉਨੀ ਜਗ੍ਹਾ ਦਾ ਅਰੇਂਜਮੈਂਟ ਕਰਕੇ ਇਹਨਾਂ ਵਾਸਤੇ
ਇਹ ਤਾਂ ਕਹਿ ਰਹੀ ਹਾਂ, ਹਜ਼ਾਰਾਂ ਏਕੜ ਜ਼ਮੀਨ ਚਾਹੀਦੀ ਹੈ ਦਿੱਲੀ ਦੇ ਵਿੱਚ। ਸ਼ੈਲਟਰ ਇਹਨਾਂ ਕੋਲ ਕੋਈ ਹੈ ਨਹੀਂ, 3000 ਸ਼ੈਲਟਰ ਬਣਾਉਣਾ ਪੈਣਾ।
ਨਹੀਂ, ਪਰ ਇਹਨਾਂ ਦੀ ਪ੍ਰੋਡਕਸ਼ਨ ਜਾਂ ਜਿਹੜੀ ਇਹਨਾਂ ਦੀ
ਇਹ ਨਸਬੰਦੀ ਕੀਤੀ ਜਾਵੇ, ਨਸਬੰਦੀ ਕਰ ਦਿਓ, ਉਹਨਾਂ ਦੀ ਅੱਗੇ ਪ੍ਰੋਡਕਸ਼ਨ ਨਹੀਂ ਹੋਏਗੀ ਨਾ। ਰੈਬਿਜ਼ ਦੇ ਇੰਜੈਕਸ਼ਨ ਸਭ ਨੂੰ ਕਰ ਦਿਓ। ਤੇ ਦੇਖੋ, ਘਰ 'ਚ ਵੀ ਆਪਾਂ ਜਿਹੜੇ ਬੱਚੇ ਰੱਖੇ ਆ, ਕਿਸੇ ਵਕਤ ਉਹ ਵੀ ਬਾਈਟ ਕਰ ਦਿੰਦੇ ਨੇ, ਕਿਉਂਕਿ ਇਹਨਾਂ ਦੇ ਵਿੱਚ ਇੱਕ ਵਾਈਲਡ ਪ੍ਰਵਿਰਤੀ ਤਾਂ ਹੁੰਦੀ ਹੈ ਨਾ, ਹੈ ਤਾਂ ਐਨੀਮਲ ਹੀ ਨੇ। ਕਿਤੇ ਨਾ ਕਿਤੇ ਉਹਨਾਂ ਦੇ ਜਿਹੜਾ ਅੰਦਰਲਾ ਜਿਹੜਾ ਇੱਕ ਵਾਈਲਡ ਪਨ ਹੈ, ਉਹ ਕਿਤੇ ਨਾ ਕਿਤੇ ਹੁੰਦਾ ਹੈ। ਸਮ ਟਾਈਮਸ ਅਗਰੈਸਿਵ ਹੋ ਜਾਂਦੇ ਆ। ਜਿਹੜੇ ਬੱਚੇ ਤੁਸੀਂ ਘਰ 'ਚ ਵੀ ਰੱਖੇ, ਉਹ ਵੀ ਕਿਸੇ ਵੇਲੇ ਬਾਈਟ ਕਰ ਦਿੰਦੇ ਆ। ਸੋ ਵੈਕਸੀਨੇਟ ਹੁੰਦੇ ਆ ਤਾਂ ਅਸੀਂ ਲੋਕ ਇੰਨਾ ਬਾਦਰ ਨਹੀਂ ਕਰਦੇ ਹਾਂ।
ਤਾਂ ਹੁਣ Supreme ਕੋਰਟ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਉਹਨਾਂ ਨੂੰ
ਦੇਖੋ, ਮੈਂ ਆਪਣੇ ਐਨਜੀਓ ਵੱਲੋਂ ਚੀਫ ਜਸਟਿਸ ਜਿਹੜੇ ਆਰਬੀ ਹੈਗੇ ਨੇ, ਉਹਨਾਂ ਨੂੰ ਅਸੀਂ ਇੱਕ ਲੈਟਰ ਪਾ ਰਹੇ ਹਾਂ, ਉਹਨਾਂ ਨੂੰ ਅਪੀਲ ਕਰ ਰਹੇ ਹਾਂ ਕਿ ਇਸ ਫੈਸਲੇ ਨੂੰ ਜੋ ਹੈ ਰੀਕਨਸੀਡਰ ਕੀਤਾ ਜਾਵੇ, ਮਾਨਵਤਾ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ, ਤਾਂ ਕਿ ਉਹਨਾਂ ਬੱਚਿਆਂ ਦੇ ਨਾਲ ਜੋ ਹੈ ਕੁਝ ਵੀ ਅਨਿਆਏ ਨਾ ਹੋਵੇ, ਧੱਕਾ ਨਾ ਹੋਵੇ, ਕਿਉਂਕਿ ਜਿੱਥੇ ਜਿੱਥੇ ਉਹ ਲੋਕ ਰਹਿ ਰਹੇ ਨੇ, ਉਹ ਉੱਥੇ ਉਸ ਜਗ੍ਹਾ ਦੇ ਨਾਲ ਅਟੈਚ ਨੇ। ਖਾਸ ਕਰਕੇ ਇਹਨਾਂ ਡੌਗਸ ਦੇ ਅੰਦਰ ਆਪਣੀ ਜਿੱਥੇ ਉਹ ਰਹਿੰਦੇ ਨੇ, ਉਸ ਜਗ੍ਹਾ ਨਾਲ ਇਹਨਾਂ ਨੂੰ ਬਹੁਤ ਪਿਆਰ ਹੁੰਦਾ। ਤੁਸੀਂ ਇਹਨਾਂ ਨੂੰ ਕਿਤੇ ਵੀ ਲੈ ਜਾਓ, ਮੁੜ ਕੇ ਉੱਥੇ ਆ ਜਾਂਦੇ ਆ, ਵਾਪਿਸ ਆਉਂਦੇ ਨੇ। ਸੋ ਇਹਨਾਂ ਨੂੰ ਇਹਨਾਂ ਦੇ ਘਰ ਜਿੱਥੇ ਉਹ ਰਹਿ ਰਹੇ ਨੇ, ਉਹ ਲੋਕ ਜਿਹੜੇ ਇਹਨਾਂ ਨੂੰ ਪਿਆਰ ਦੇ ਰਹੇ ਨੇ, ਉਹਨਾਂ ਤੋਂ ਅਲੱਗ ਨਾ ਕੀਤਾ ਜਾਵੇ।
ਅੱਛਾ, ਇੱਕ ਦੂਸਰੀ ਹੋਰ ਚੀਜ਼ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਸਿਕਿਉਰਿਟੀ ਪਰਪਸ ਕੀ ਇਹਨਾਂ ਦਾ ਹੁੰਦਾ, ਕਿ ਸਿਕਿਉਰਿਟੀ ਕਿਵੇਂ ਕਰ ਦਿੰਦੇ ਘਰ ਦੀ?
ਬਿਲਕੁਲ ਕਰਦੇ ਆ ਜੀ। ਤੁਸੀਂ ਕਦੀ ਦੇਖਣਾ, ਗੌਰ ਕਰਨਾ, ਜਿਹੜੇ ਸਟਰੀਟ ਡੌਗਸ ਨੇ, ਸਪੋਜ਼ ਕਿ ਕੋਈ ਗਲੀਆਂ ਦੀ ਆਪਾਂ ਗੱਲ ਕਰ ਲਈਏ।
ਹਾਂ, ਬਿਲਕੁਲ ਨਾਰਮਲ, ਕਿਉਂਕਿ ਜ਼ਿਆਦਾਤਰ ਲੋਕ ਸਟਰੀਟ 'ਚ ਰਹਿੰਦੇ।
ਸਟਰੀਟਸ 'ਚ ਰਹਿੰਦੇ ਆ। ਆਪਾਂ ਜਿਹੜੀ ਸਟਰੀਟ 'ਚ ਲੋਕ ਰਹਿ ਰਹੇ ਆ, ਤੁਸੀਂ ਇਹ ਦੇਖੋ ਕਿ ਉਹਨਾਂ ਨੇ ਕਦੀ ਵੀ ਆਪਣੀ ਸਟਰੀਟ 'ਚੋਂ ਜਿਹੜੇ ਸਟਰੀਟ ਡੌਗਸ ਹੁੰਦੇ, ਉਹਨਾਂ ਨੂੰ ਬਾਹਰ ਨਹੀਂ ਕੱਢਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪੂਰੀ ਰਾਤ ਅਗਰ ਕੋਈ ਆਊਟਸਾਈਡਰ ਵੀ ਤੁਹਾਡੀ ਗਲੀ ਦੇ ਨੇੜੇ ਆ ਗਿਆ ਤਾਂ ਇਹਨਾਂ ਨੇ ਜ਼ੋਰ ਦੀ ਤੁਹਾਨੂੰ ਭੌਂਕ ਭੌਂਕ ਕੇ ਉਠਾ ਦੇਣਾ ਹੈ ਕਿ ਜੀ ਕੋਈ ਹੈ ਬਾਹਰ। ਸੋ ਦੱਸੋ ਜੀ, ਘਰ ਦੇ ਤਾਂ ਸੁੱਤੇ ਹੁੰਦੇ, ਰਖਵਾਲੀ ਤਾਂ ਸਾਡੀ ਇਹ ਕਰ ਰਹੇ ਹੁੰਦੇ, ਤਾਂ ਫਿਰ ਇਹ ਸਾਨੂੰ ਪ੍ਰੋਟੈਕਟ ਹੀ ਕਰ ਰਹੇ ਨੇ।
ਤਾਂ ਕੀ ਸਮਝਦੇ ਹੋ, ਰਖਵਾਲੀ ਦਾ ਵੀ ਨੁਕਸਾਨ ਹੈ ਇੱਕ?
ਨਹੀਂ, ਰਖਵਾਲੀ ਦਾ ਕੋਈ ਨੁਕਸਾਨ ਨਹੀਂ ਹੈ। ਮੈਂ ਤਾਂ ਇੰਨਾ ਜਾਣਦੀ ਹਾਂ ਕਿ ਮੇਰੀ ਨਜ਼ਰਾਂ ਦੇ ਵਿੱਚ ਇਹ ਰੱਬ ਦੇ ਰੂਪ ਨੇ ਜੀ। ਔਰ ਮੇਰੀ ਨਜ਼ਰਾਂ 'ਚ ਕੀ ਹੈ ਤਾਂ ਮਿੱਥ ਵੀ ਹੈ, ਆਪਣਾ ਅਸੀਂ ਦੇਖ ਲਈਏ, ਇਹਨਾਂ ਦੇ ਬਹੁਤ ਸਾਰੇ ਟੈਂਪਲਸ, ਈਵਨ ਕਿ ਨੇਪਾਲ ਦੇ ਅੰਦਰ ਇੱਕ ਟੈਂਪਲ ਹੈ, ਭੈਰੋਨਾਥ ਦਾ ਹੀ ਹੈ ਉਹ ਟੈਂਪਲ, ਉਸ ਦੇ ਵਿੱਚ ਇਹਦੀ ਪ੍ਰਤਿਮਾ ਇਹਨਾਂ ਦੀ ਬੱਚਿਆਂ ਦੀ ਉੱਥੇ ਲੱਗੀ, ਉਹਦੀ ਪਹਿਲੇ ਪੂਜਾ ਹੁੰਦੀ ਹੈ। ਈਵਨ ਉੱਥੇ ਇੱਕ ਫੈਸਟੀਵਲ ਹੈ ਕੁੱਕੜ ਦੇ ਨਾਮ ਤੋਂ, ਉਹ ਸੈਲੀਬ੍ਰੇਟ ਕੀਤਾ ਜਾਂਦਾ, ਜਿਹਦੇ ਵਿੱਚ ਇਹਨਾਂ ਦੇ ਗਲਿਆਂ 'ਚ ਹਾਰ ਪਾਏ ਜਾਂਦੇ, ਤਿਲਕ ਲਗਾਏ ਜਾਂਦੇ, ਇਹਨਾਂ ਵਿੱਚ ਅੱਛੀਆਂ ਅੱਛੀਆਂ ਡਿਸ਼ਿਜ਼ ਤਿਆਰ ਕੀਤੀਆਂ ਜਾਂਦੀਆਂ। ਸੋ ਇਹਨਾਂ ਨੂੰ ਪੂਜਦੇ ਆ ਲੋਕ, ਸਮਝਦੇ ਆ। ਜਦੋਂ ਉਹ ਕਹਿੰਦੇ ਆ ਕਿ ਯੁਧਿਸ਼ਠਰ ਜੀ ਗਏ ਸੀ ਉੱਪਰ, ਤਾਂ ਸਭ ਤੋਂ ਪਹਿਲੇ ਆਪਣੇ ਨਾਲ ਇਹਨਾਂ ਨੂੰ ਹੀ ਲੈ ਕੇ ਗਏ ਸੀ। ਸੋ ਇਹ ਦਰਵੇਸ਼ ਨੇ ਔਰ ਇਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਅਤਿਆਚਾਰ ਹੋਣਾ ਮੇਰੀ ਨਜ਼ਰਾਂ ਵਿੱਚ ਸਰਾਸਰ ਪਾਪ ਆ। ਮੈਨੂੰ ਇਹ
ਕੀ ਸਮਝਦੇ ਹੋ ਕਿ Supreme ਕੋਰਟ ਇਹਦੇ ਤੇ ਕੁਝ ਮੈਨੂੰ
ਬਿਲਕੁਲ ਜੀ, ਮੈਨੂੰ ਲੱਗਦਾ ਹੈ ਕਿ ਸਾਰੇ ਜਿਵੇਂ ਐਨਜੀਓਜ਼ ਹੁਣ ਇਕੱਠੇ ਹੋਏ ਆ, ਜਿਵੇਂ ਅਸੀਂ ਸਾਰੇ ਲੋਕ ਇਹ ਗੱਲ ਕਰ ਰਹੇ ਹਾਂ, ਅਸੀਂ ਵੀ ਲੈਟਰ ਪਾਵਾਂਗੇ ਆਪਣੇ ਵੱਲੋਂ ਵੀ ਚੀਫ ਜਸਟਿਸ ਨੂੰ, ਤਾਂ ਕਿਤੇ ਨਾ ਕਿਤੇ ਸ਼ਾਇਦ ਉਹ ਇਹ ਆਪਣੇ ਜਿਹੜਾ ਫੈਸਲਾ ਹੈ ਉਸ ਤੇ ਮੁੜ ਵਿਚਾਰ ਕਰਨਗੇ।
ਅੱਛਾ, ਇੱਕ ਹੋਰ ਚੀਜ਼ ਹੈ ਜਿਹੜੀ ਵਾਇਲੇਸ਼ਨ ਹੋ ਰਹੀ ਹੈ ਜਿਹਦੇ ਡੌਗਸ ਨਾਲ, ਕਈ ਵਾਰ ਅਸੀਂ ਦੇਖਦੇ ਹਾਂ ਕਿ ਇੰਨੇ ਆਕਰਮਕ ਹੋ ਜਾਂਦੇ ਆ, ਪਿੰਡਾਂ ਦੇ ਵਿੱਚ ਬੱਚਿਆਂ ਨੂੰ ਖਾਸ ਕਰਕੇ ਘੇਰ ਕੇ ਮਾਰਦੇ ਆ, ਗਲੀਆਂ 'ਚ ਵੀ ਪੈਂਦੇ ਆ। ਲੋਕ ਇੱਥੋਂ ਤੱਕ ਕਿ ਡਰਦੇ ਆ ਗਲੀ 'ਚ ਜਾਣ ਨੂੰ। ਕਈ ਵਾਰ ਲੋਕ ਕਹਿੰਦੇ ਕਿ ਝੁੰਡ ਬਣਾ ਕੇ ਕੁੱਤੇ ਬੈਠੇ ਆ ਤੇ ਅਸੀਂ ਨਹੀਂ ਨਿਕਲਣਾ। ਉਹ ਵੀ ਤਾਂ ਇੱਕ ਬਹੁਤ ਵੱਡਾ ਖਤਰਾ ਨਹੀਂ ਹੈ?
ਖਤਰਾ ਤਾਂ ਫਿਰ ਮੈਂ ਉਹੀ ਤੁਹਾਨੂੰ ਦੱਸਿਆ ਜੀ, ਇਨਸਾਨ ਨੂੰ ਇਨਸਾਨ ਤੋਂ ਵੀ ਹੈ ਜੀ। ਤਾਂ ਅਸੀਂ ਰਾਤ ਨੂੰ ਬਾਹਰ ਨਿਕਲਣ ਲੱਗਦੇ ਹਾਂ ਤਾਂ ਡਰਦੇ ਹਾਂ ਕਿ ਵੀ ਕੋਈ ਗੋਲੀ ਨਾ ਚਲਾ ਦੇ ਦਿਨ ਦਿਹਾੜੇ, ਕੋਈ ਕਤਲ ਨਾ ਕਰ ਦੇ। ਔਰ ਇਹਨਾਂ ਬੱਚਿਆਂ ਤੋਂ ਕੀ ਖਤਰਾ ਜਿਨ੍ਹਾਂ ਨੂੰ ਅਸੀਂ ਰੋਜ਼ ਖਾਣਾ ਖਿਲਾਉਂਦੇ ਹਾਂ? ਅਸੀਂ ਵੀ ਇੱਦਾਂ ਹੀ ਜਾਂਦੇ ਹਾਂ, ਦੇਖਦੇ ਹਾਂ ਨਾ ਕੋਈ, ਸਾਨੂੰ ਤਾਂ ਅੱਜ ਤੱਕ ਵੈਸੇ ਇਨਸੀਡੈਂਟ ਹੋਇਆ ਨਹੀਂ। ਮੈਂ ਨਹੀਂ ਕਹਿੰਦੀ ਕਿ ਨਹੀਂ ਹੋਏ, ਬਹੁਤ ਸਾਰੇ ਇਨਸੀਡੈਂਟ ਹੋਏ ਆ, ਬਹੁਤ ਸਾਰੇ ਸਾਹਮਣੇ ਵੀ ਆਏ, ਸੋਸ਼ਲ ਮੀਡੀਆ ਤੇ ਵੀ ਦੇਖੇ, ਬੜੇ ਦੁਖਦਾਈ ਵੀ ਨੇ। ਪਰ ਉਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਰਿਹਾ ਹੋਏਗਾ। ਅਗਰ ਬੱਚਾ ਕੋਈ ਬਿਮਾਰ ਹੈ, ਉਹਦੀ ਵੈਕਸੀਨੇਸ਼ਨ ਨਹੀਂ ਸਹੀ ਤਰੀਕੇ ਨਾਲ ਹੋਈ ਹੋਈ ਨਾ ਡੌਗਸ ਦੀ, ਤੇ ਸਮਟਾਈਮਸ ਉਹ ਅਗਰੈਸਿਵ ਵੀ ਹੋ ਜਾਂਦੇ ਆ, ਖੁੰਖਾਰ ਹੋ ਜਾਂਦੇ ਆ। ਤੇ ਇਸ ਦੇ ਲਈ ਜ਼ਰੂਰੀ ਹੈ ਕਿ ਕਾਰਪੋਰੇਸ਼ਨ ਇੰਨੇ ਸਟ੍ਰਿਕਟ ਐਕਸ਼ਨ ਲੈਣ ਦੀ ਬਜਾਏ ਇਹਨਾਂ ਦਾ ਅਸੀਂ ਕੋਈ ਹੱਲ ਲੱਭੀਏ।
ਕੀ ਹੱਲ ਕੀ ਅਸੀਂ ਤੁਹਾਡੇ, ਚਲੋ ਤੁਸੀਂ ਦੱਸੋ, because you are a good dog lover ਔਰ ਇੱਕ ਸੋਸ਼ਲ ਐਕਟਿਵਿਸਟ ਵੀ ਹੋ।
ਜੀ, ਮੈਂ ਇਹੀ
ਅਸੀਂ ਚਾਹੁੰਦੇ ਹਾਂ ਕਿ ਅਸੀਂ ਇਸ ਮਾਧਿਅਮ ਰਾਹੀਂ ਤੁਹਾਡੇ ਉਸ ਵਿਚਾਰ ਨੂੰ ਅੱਗੇ ਲੈ ਕੇ ਚੱਲੀਏ ਕਿ ਕੀ ਹੋਣਾ ਚਾਹੀਦਾ ਹੈ।
ਜੀ ਬਿਲਕੁਲ, ਸਭ ਤੋਂ ਪਹਿਲੇ ਤਾਂ ਜਿੰਨੇ ਵੀ ਇਹ ਸਟਰੀਟ ਡੌਗਸ ਨੇ, ਇਹਨਾਂ ਨੂੰ ਇੱਕ ਤਾਂ ਇਹ ਰੈਬੀਜ਼ ਦੀ ਵੈਕਸੀਨੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਇਸ ਚੀਜ਼ ਨੂੰ ਕਾਰਪੋਰੇਸ਼ਨ ਧਿਆਨ 'ਚ ਰੱਖੇ। ਅਗਰ ਕੋਈ ਜਿਹੜੇ ਬੱਚੇ ਨੇ, ਛੋਟੇ ਪੱਪੀਜ਼ ਹੈ, ਸਾਰਿਆਂ ਨੂੰ ਵੈਕਸੀਨੇਟ ਕੀਤਾ ਜਾਵੇ, ਸੋ that ਕਿ ਅਗਰ ਕਿਤੇ ਰੱਬ ਨਾ ਕਰੇ ਕਿਸੇ ਨੂੰ ਬਾਈਟ ਵੀ ਕਰਨ ਤਾਂ ਕੋਈ ਅਸਰ ਨਾ ਹੋਵੇ। ਸੈਕੰਡਲੀ ਜੋ ਹੈ ਇਹਨਾਂ ਦਾ ਜੋ ਹੈ ਨਸਬੰਦੀ ਹੋਣੀ ਚਾਹੀਦੀ ਹੈ ਤਾਂ ਕਿ ਪ੍ਰੋਡਕਸ਼ਨ 'ਚ ਕਮੀ ਹੋਵੇ। ਵੈਸੇ ਅੱਗੇ ਚੱਲਿਆ ਸੀ, ਹੁਣ ਫਿਰ ਘਟਾ ਦਿੱਤਾ ਇਹਨਾਂ ਨੇ।
ਪਰ ਮੈਮ ਉਹ ਫਿਰ ਫੰਡਸ ਦੀ ਦਿੱਕਤ ਆ ਜਾਂਦੀ, ਤੇ ਫੰਡਸ ਕਿੱਥੋਂ ਲਿਆਓਗੇ?
ਫੰਡਸ ਤਾਂ ਫਿਰ ਦੇਖੋ ਜੀ, ਇਹ ਸਦੀਆਂ ਤੋਂ ਸਾਡੇ ਨਾਲ ਰਹਿ ਰਹੇ ਆ। ਇਹ ਵੀ ਸਾਡੇ ਵਾਂਗਰ ਦੇਸ਼ ਦੇ ਵਾਸੀ ਨੇ, ਇਹ ਵੀ ਸਾਡੇ ਵਾਂਗਰ ਇੱਥੋਂ ਦੇ ਰਹਿਣ ਵਾਲੇ ਵਸਨੀਕ ਨੇ। ਇਹ ਤਾਂ ਗਵਰਨਮੈਂਟਸ ਨੂੰ ਦੇਖਣਾ ਪਏਗਾ ਨਾ। ਫੰਡਸ ਹੋਰ ਕੰਮਾਂ ਲਈ ਬਹੁਤ ਸਾਰੇ ਗਵਰਨਮੈਂਟ ਯੂਜ਼ ਕਰਦੀ ਹੈ, ਤੇ ਇਹ ਵੀ ਇੱਕ ਸਾਡੇ ਵਾਂਗਰ ਹੀ ਇੱਥੋਂ ਦੇ ਹਿੱਸਾ ਨੇ, ਸਮਾਜ ਦਾ ਹਿੱਸਾ ਨੇ। ਸਾਡੇ ਵਾਂਗਰ ਇਹ ਵੀ ਜੁੜੇ ਹੋਏ ਨਾ ਇਸ ਧਰਤੀ ਦੇ ਨਾਲ।
ਪਰ ਇਹ ਪੋਸੀਬਲ ਹੈ ਕਿ ਇੰਨੇ ਕੁੱਤਿਆਂ ਦੀ, ਜਿਸ ਤਰ੍ਹਾਂ 1.5 ਕਰੋੜ ਕੁੱਤੇ ਦੀ ਅਸੀਂ ਗੱਲ ਕਰ ਰਹੇ ਹਾਂ, 1.5 ਕਰੋੜ ਸਟ੍ਰੇ ਡੌਗ ਸਰਕਾਰ ਦਾ ਅਫੀਸ਼ੀਅਲ ਡਾਟਾ ਜਿਹੜਾ ਲੋਕ ਸਭਾ 'ਚ ਪੇਸ਼ ਹੋਇਆ।
ਦੇਖੋ, ਗੱਲ ਇਵੇਂ ਨਾ, 1.5 ਕਰੋੜ ਕਿਸੇ ਇੱਕ ਸੂਬੇ 'ਚ ਨਹੀਂ ਹੈਗਾ।
ਅਲੱਗ-ਅਲੱਗ ਸਟੇਟਸ ਨੇ, ਹਾਂ, ਤੇ ਅਲੱਗ-ਅਲੱਗ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ।
ਅਲੱਗ-ਅਲੱਗ ਸੂਬਿਆਂ 'ਚ ਹੈ, ਜੀ।
ਤੁਸੀਂ ਹਰ ਬੰਦਾ ਵੈਸੇ ਜਦੋਂ ਜ਼ਿਆਦਾ ਅੰਕੜਾ ਦੇਖਣ ਨੂੰ ਮਿਲਿਆ, ਯੂਪੀ, ਉੜੀਸਾ, ਕਰਨਾਟਕ, ਉਸ ਸਾਈਡ ਹੈ ਜ਼ਿਆਦਾ ਜਿਹੜੇ ਅੰਕੜੇ। ਔਰ ਇਹ ਹਰ ਸਟੇਟ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਸੁਰੱਖਿਅਤ ਕਰੋ, ਕਿਉਂਕਿ ਐਜ਼ ਏ ਹਿਊਮੈਨਿਟੀ ਸਾਡਾ ਫਰਜ਼ ਬਣਦਾ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਇਹ ਥੋੜਾ ਅਲੱਗ ਰਹਿਣ ਜਾਂ ਕੁਝ ਬੱਚੇ ਜ਼ਿਆਦਾ ਹੈ, ਇਹਨਾਂ ਦੀ ਪ੍ਰੋਡਕਸ਼ਨ ਰੋਕ ਕੇ ਇਹਨਾਂ ਲਈ ਅੱਛੇ ਸ਼ੈਲਟਰ ਅਰੇਂਜ ਕਰ ਦਿਓ, ਫਿਰ ਬੱਚੇ ਤੁਸੀਂ ਉੱਥੇ ਸ਼ਿਫਟ ਕਰ ਦਿਓ।
ਤੇ ਇਸ ਦੇ ਵਿੱਚ ਹੁਣ ਕਾਰਵਾਈ ਤੁਸੀਂ ਸਮਝਦੇ ਹੋ ਕਿ ਇਹਨੂੰ ਸਟੇ ਕਰਨਾ ਚਾਹੀਦਾ ਹੈ?
ਬਿਲਕੁਲ ਕਰਨਾ ਚਾਹੀਦਾ ਜੀ, ਰੀਕਨਸੀਡਰ ਕਰਨਾ ਚਾਹੀਦਾ। ਜਿਹੜੇ ਚੀਫ ਜਸਟਿਸ ਨੇ, ਉਹਨਾਂ ਨੂੰ ਮੁੜ ਤੋਂ ਇਸ ਦੇ ਉੱਤੇ ਵਿਚਾਰ ਕਰਨਾ ਚਾਹੀਦਾ। ਲੋਕ ਸੈਂਟੀਮੈਂਟਲੀ ਇਹਨਾਂ ਨਾਲ ਜੁੜੇ ਹੋਏ ਨੇ।
ਅੱਛਾ, ਸੈਂਟੀਮੈਂਟ ਕਿਸ ਤਰ੍ਹਾਂ ਦੇ ਹੁੰਦੇ? ਮੈਂ ਥੋੜਾ ਜਿਹਾ ਥੋੜਾ ਸੈਂਟੀਮੈਂਟ ਤੇ ਆਵਾਂ। ਚਲੋ ਅਸੀਂ ਇੱਕ ਅੰਦਰ ਦੀ ਭਾਵਨਾ ਅੱਜ ਤਾਂ ਕਿ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ ਕਿ ਭਾਵਨਾ ਕੀ ਹੁੰਦੀ ਕੀ ਹੈ। ਅਗਰ ਆਮ ਬੰਦਾ ਡੌਗ ਨੂੰ ਹੱਥ ਲਾਉਂਦਾ ਤਾਂ ਉਹਨੂੰ ਵੱਢਣ ਨੂੰ ਪੈਂਦਾ, ਤੁਸੀਂ ਲਗਾਉਂਦੇ ਹੋ ਤੁਹਾਨੂੰ ਨਹੀਂ ਵੱਢਦਾ? ਔਰ ਤੁਹਾਡੇ ਸੈਂਟੀਮੈਂਟਸ ਕੀ ਹੁੰਦੇ ਆ?
ਐਕਚੁਅਲੀ ਜਿੰਨਾ ਮੈਨੂੰ ਪਤਾ ਹੈ ਕਿ ਜਿਹੜੇ ਇਹ ਡੌਗਸ ਹੁੰਦੇ ਆ, ਇਹ ਜੋ ਅਸੀਂ ਨਹੀਂ ਦੇਖ ਸਕਦੇ, ਪ੍ਰਮਾਤਮਾ ਨੇ ਇਹਨਾਂ ਨੂੰ ਉਹ ਪਾਵਰਸ ਦਿੱਤੀਆਂ ਹੋਈਆਂ ਵਾਹਿਗੁਰੂ ਜੀ ਨੇ। ਇਹ ਇਨਸਾਨ ਦੀ ਬਾਡੀ ਲੈਂਗੁਏਜ ਦੇਖ ਕੇ ਹੀ ਸਮਝ ਜਾਂਦੇ ਕਿ ਇਹ ਬੰਦਾ ਕਿੰਨਾ ਕੁ ਸਹੀ ਹੈਗਾ। ਜਦੋਂ ਵੀ ਇਹ ਡੌਗ ਕਿਸੇ ਤੇ ਬਾਰਕ ਕਰਦਾ ਹੈ, ਭੌਂਕਦਾ ਹੈ, ਉਹਨੂੰ ਸਮਝ ਆਉਂਦਾ ਹੈ ਕਿ ਉਹ ਸਹੀ ਨਹੀਂ ਹੈ, ਉਹਦੀ ਇੰਟੈਂਸ਼ਨ ਸਹੀ ਨਹੀਂ ਹੈ, ਜਾਂ ਮੇਰੇ ਤੇ ਅਟੈਕ ਕਰੇਗਾ ਜਾਂ ਮੈਨੂੰ ਜਿਹੜਾ ਲੁੱਕ ਆਫਟਰ ਕਰ ਰਿਹਾ ਉਹਦਾ ਬੁਰਾ ਸੋਚਦਾ ਹੈ। ਔਰ ਜਦੋਂ ਤੁਸੀਂ ਡੌਗ ਲਵਰ ਹੋ, ਕਦੀ ਵੀ ਇਹ ਤੁਹਾਨੂੰ ਕੁਝ ਨਹੀਂ ਕਹਿਣਗੇ, ਚਾਹੇ ਸਟਰੀਟ ਡੌਗਸ ਨੇ, ਚਾਹੇ ਤੁਹਾਡੇ ਘਰ 'ਚ ਰੱਖੇ ਹੋਏ ਡੌਗਸ ਨੇ, ਕੁਝ ਨਹੀਂ ਕਹਿੰਦੇ।
ਲੋਕ ਕਹਿੰਦੇ ਪੈਟ ਡੌਗ ਠੀਕ ਹੁੰਦਾ ਜੀ, ਸਟਰੀਟ ਡੌਗ ਠੀਕ ਨਹੀਂ ਹੁੰਦਾ।
ਸੇਮ ਹੀ ਨੇ ਨਾ ਪੈਟ ਡੌਗਸ ਔਰ ਉਹਨਾਂ 'ਚ ਕੀ ਫਰਕ ਹੈ? ਦੋਵੇਂ ਇੱਕੋ ਜਿਹੇ ਹੈ। ਇਹ ਕਿ ਉਹਨਾਂ ਵਿਚਾਰਿਆਂ ਨੂੰ ਐਕਸਪੈਂਸਿਵ ਗੱਡੀਆਂ ਨਹੀਂ ਮਿਲ ਰਹੀਆਂ, ਖਾਣਾ ਨਹੀਂ ਮਿਲ ਰਿਹਾ, ਉਹ ਸੜਕਾਂ ਤੇ ਰੁਲ ਰਹੇ ਆ, ਤਾਂ ਜਾਂ ਉਹਨਾਂ ਨੂੰ ਵੀ ਲੋਕ ਅਡਾਪਟ ਕਰਨਾ ਸ਼ੁਰੂ ਹੋ ਜਾਣ ਤਾਂ ਆਪਦੇ ਘਰਾਂ 'ਚ ਰੱਖ ਲੈਣ।
ਤੇ ਸਟਰੀਟ ਡੌਗ ਦਾ ਸੜਕ ਤੇ ਫਿਰਨਾ ਵੀ, ਇਹ ਵੀ ਤੇ ਕਰੂਐਲਿਟੀ ਹੈ।
ਹੈ ਤੇ ਹੈ, ਉਹੀ ਤਾਂ ਮੈਂ ਕਹਿ ਰਹੀ, ਲੋਕ ਅੱਗੇ ਆਉਣ। ਅਸੀਂ ਹੁਣ ਮੰਨ ਲਓ ਬਰੀਡਸ ਖਰੀਦਦੇ ਆ ਬਹੁਤ ਐਕਸਪੈਂਸਿਵ ਇੰਪੋਰਟਡ, ਉਹਦੀ ਜਗ੍ਹਾ ਇਹਨਾਂ ਨੂੰ ਵੀ ਰੱਖ ਸਕਦੇ ਆ। ਇਹਨਾਂ ਲਈ ਵੀ ਅਗਰ ਨਹੀਂ ਵੀ ਰੱਖਣਾ, ਘਰ ਦੇ ਵਿੱਚ ਅਰੇਂਜ ਕਰ ਦਈਏ ਥੋੜਾ ਬਹੁਤ ਕੁਝ ਇਹਨਾਂ ਲਈ।
ਪਰ ਇਹ ਵੀ ਤੇ ਮਾਨਵਤਾ ਦਾ ਕਤਲ ਹੀ ਹੈ ਨਾ ਕਿ ਇੱਕ ਪਾਸੇ ਕਿ ਦੇਖੋ, ਇੱਕ ਪਾਸੇ Supreme ਕੋਰਟ ਦਾ ਆਰਡਰ ਹੈ ਕਿ ਇਹਨਾਂ ਨੂੰ ਉਹ ਰੀਹੈਬਿਲਿਟੇਟ ਕੀਤਾ ਜਾਵੇ, ਉਹਨਾਂ ਨੇ ਨਾਲ ਇਹ ਵਰਡ ਯੂਜ਼ ਕੀਤਾ।
ਮਾਨਵਤਾ ਜੀ।
ਦੂਸਰੇ ਪਾਸੇ ਇੱਕ ਅਵਾਰਾ ਕੁੱਤਾ ਸੜਕ ਤੇ ਫਿਰਦਾ, ਗੱਡੀ ਥੱਲੇ ਵੀ ਆ ਸਕਦਾ, ਐਕਸੀਡੈਂਟ ਦਾ ਵੀ ਸ਼ਿਕਾਰ ਹੋ ਸਕਦਾ, ਉਹਨੂੰ ਖਾਣ ਨੂੰ ਵੀ ਨਹੀਂ ਮਿਲ ਸਕਦਾ।
ਗੱਡੀ ਥੱਲੇ ਵੀ ਆਉਂਦਾ ਜੀ, ਆਉਂਦਾ ਹੈ, ਬਿਲਕੁਲ।
ਠੀਕ ਹੈ, ਪੰਜਾਬ 'ਚ ਰਹਿ ਕੇ ਅਸੀਂ ਕਹਿ ਸਕਦੇ ਕਿ ਉਹਨੂੰ ਖਾਣ ਨੂੰ ਮਿਲ ਸਕਦਾ, ਬਾਕੀ ਸੂਬੇ 'ਚ ਤਾਂ ਖਾਣ ਨੂੰ ਕੁਝ ਨਹੀਂ ਮਿਲਦਾ।
ਇਹੀ ਤਾਂ ਗੱਲ ਹੈ ਜੀ ਕਿ ਅਗਰ ਅਗਰ ਅਸੀਂ ਕੋਈ ਉਪਰਾਲਾ ਕਰਨਾ ਚਾਹੁੰਦੇ ਹਾਂ ਇਹਨਾਂ ਲਈ, ਅਗਰ ਸਾਨੂੰ ਲੱਗਦਾ ਹੈ ਕਿ ਵੀ ਇਹ ਚੀਜ਼ ਹੈਗੀ, ਤੇ ਉਸ ਨੂੰ ਸਿਸਟਮ ਜੋ ਹੈ ਇਸ ਚੀਜ਼ ਨੂੰ ਕਰੈਕਟ ਕਰੇਗਾ, ਨਾ ਕਿ ਅਸੀਂ ਇਹਨਾਂ ਤੇ ਅਤਿਆਚਾਰ ਕਰਾਂਗੇ ਕਿ ਇਹਨਾਂ ਨੂੰ ਅਸੀਂ ਲੈ ਜਾ ਕੇ ਅਸੀਂ ਕਿਤੇ ਬੰਦ ਕਰ ਦਈਏ, ਹੈ ਨਾ? ਉਹ ਗਲਤ ਹੈ, ਕਿਉਂਕਿ ਤੁਸੀਂ ਇਹ ਦੇਖੋ, ਅਗਰ 3 ਲੱਖ ਡੌਗਸ ਇੱਕ ਜਗ੍ਹਾ ਇਕੱਠਾ ਹੋ ਜਾਂਦਾ ਤੇ ਉਹ ਕੀ ਹੋਏਗਾ ਉੱਥੇ?
ਲੜਾਈ
ਇਹਨਾਂ ਲੜਾਈ ਹੋਏਗੀ, ਇਹਨਾਂ ਨੂੰ ਵੈਕਸੀਨੇਟ ਅੱਧੇ ਤੋਂ ਜ਼ਿਆਦਾ ਤਾਂ ਹੋਣਗੇ ਹੀ ਨਹੀਂ ਵਿਚਾਰੇ, ਇੱਕ ਦੂਜੇ ਤੋਂ ਬਿਮਾਰੀਆਂ ਫੈਲਣਗੀਆਂ। ਠੀਕ ਹੈ ਜੀ, ਔਰ ਹੋ ਸਕਦਾ ਜਿਹੜੇ ਵਿਚਾਰੇ, ਕਿਉਂਕਿ ਐਂਜ਼ਾਈਟੀ ਇਹਨਾਂ ਨੂੰ ਵੀ ਹੁੰਦੀ ਹੈ, ਜਿੰਨੇ ਤੁਸੀਂ ਐਨੀਮਲ ਡਾਕਟਰਸ ਨੇ, ਵੈਟਨਰੀ ਹੈ, ਉਹਨਾਂ ਕੋਲੋਂ ਕਦੀ ਡਿਸਕਸ ਕਰਕੇ ਦੇਖੋ, ਉਹ ਦੱਸਣਗੇ ਸੇਮ ਜੋ ਅਸੀਂ ਫੀਲ ਕਰਦੇ ਹਾਂ, ਸੇਮ ਲਾਈਕ ਉਹ ਲੋਕ ਵੀ ਫੀਲ ਕਰਦੇ ਆ। ਇਹਨਾਂ ਨੂੰ ਵੀ ਡਿਪਰੈਸ਼ਨ ਹੁੰਦਾ ਹੈ, ਇਹਨਾਂ ਨੂੰ ਵੀ ਐਂਜ਼ਾਈਟੀ, ਯੈਸ।
ਡਿਪਰੈਸ਼ਨ ਹੁੰਦਾ ਜੀ?
Yes, of course. ਅਗਰ ਜਿਵੇਂ ਹੁਣ ਜਿਹੜੇ ਆਪਾਂ ਘਰ ਪੈਟਸ ਡੌਗ ਰੱਖੇ ਆ, ਜਦੋਂ ਅਸੀਂ ਘਰੋਂ ਬਾਹਰ ਜਾਂਦੇ ਆ, ਐਂਜ਼ਾਈਟੀ ਫੀਲ ਕਰਦੇ ਆ ਇਹ। ਜਦੋਂ ਘਰੋਂ ਚੀਜ਼ਾਂ ਅਸੀਂ ਆਂਦੇ ਆ, ਦੇਖੀਏ ਸਾਡੀਆਂ ਚੀਜ਼ਾਂ ਪਾੜ ਦਿੱਤੀਆਂ, ਕੁਝ ਸੋਫਾ ਪਾੜ ਦਿੱਤਾ ਜਾਂ ਕੁਝ ਹੋਰ ਕੀਤਾ, ਇਹ ਲੋਕ ਸਿਰਫ ਇਹ ਫੀਲ ਕਰਦੇ ਕਿ ਇਹ ਗਏ ਨੇ ਸਾਨੂੰ ਛੱਡ ਕੇ, ਸ਼ਾਇਦ ਵਾਪਿਸ ਨਹੀਂ ਆਉਣਾ। ਔਰ ਪੂਰਾ ਦਿਨ ਗੇਟ ਦੇ ਲਾਗੇ ਬੈਠ ਕੇ ਸਾਨੂੰ ਉਡੀਕਦੇ ਨੇ।
ਅੱਛਾ, ਇਸ ਕਰਕੇ ਡੇਲੀ ਫਿਰ ਰੂਟੀਨ ਸਿਰ ਇਹਨਾਂ ਨੂੰ ਸਭ ਕੁਝ ਕਰਨਾ ਪੈਂਦਾ?
ਸਭ ਕੁਝ ਕਰਨਾ ਪੈਂਦਾ ਹੈ। ਔਰ ਹੌਲੀ ਹੌਲੀ ਜਿਵੇਂ ਬੱਚੇ ਹੈਬਚੁਅਲ ਹੋ ਜਾਂਦੇ, ਜਿਵੇਂ ਹੁਣ ਅਸੀਂ ਵਰਕਿੰਗ ਆ, ਅਸੀਂ ਗਏ ਆ ਤੇ ਪਹਿਲੇ ਮੇਰਾ ਇੱਕ ਇੱਕ ਸੀ ਮੇਰੇ ਕੋਲ ਬੱਚਾ, ਔਰ ਮੈਂ ਜਦੋਂ ਕੈਮਰੇਜ਼ 'ਚ ਚੈੱਕ ਕਰਨਾ, ਜਦੋਂ ਅਸੀਂ ਘਰੋਂ ਚੱਲ ਜਾਣਾ, ਉਹਨੇ ਰੋਣਾ। ਤੇ ਫਿਰ ਮੈਨੂੰ ਉਹਦਾ ਸਿਬਲਿੰਗ ਲੈ ਕੇ ਦਿੱਤਾ ਸੋ that ਕਿ ਦੋਨੋਂ ਜੋ ਹੈ ਆਪਸ 'ਚ ਖੇਡਣਗੇ ਔਰ ਬੱਚਾ ਆਪਣੇ ਆਪ 'ਚ ਡਿਪਰੈਸ਼ਨ 'ਚ ਨਹੀਂ ਜਾਏਗਾ ਕਿ ਵੀ ਮੈਨੂੰ ਸਾਰੇ ਛੱਡ ਕੇ ਚਲੇ ਗਏ। ਸੋ ਹੁਣ ਉਹ ਉਹਦੇ ਨਾਲ ਸੇਮ ਜੀ, ਉਹਨਾਂ ਲਈ ਤੇ ਦੇਖੋ ਹੁਣ ਜਿਵੇਂ ਮੈਂ ਆ ਰਹੀ ਹਾਂ, ਮੈਨੂੰ ਦੇਖਦੇ ਹੀ ਬੋਲਣਾ ਸ਼ੁਰੂ ਕਰ ਦੇਣਗੇ।
ਇਹੋ ਹੀ ਹਾਲ ਸਟਰੀਟ ਡੌਗਸ ਦਾ ਹੁੰਦਾ ਜੀ?
ਉਹਨਾਂ ਦੀ ਤੇ ਬਾਡੀ ਲੈਂਗੁਏਜ ਹੈ ਨਾ, ਪੂੰਛ ਹਿਲਾਣੀ ਸ਼ੁਰੂ ਕਰ ਦੇਣਗੇ। ਉਹ ਆਪਣਾ ਪਿਆਰ ਦਿਖਾਉਂਦੇ ਆ ਕਿ ਤੁਸੀਂ ਆਏ ਹੋ, ਤੁਸੀਂ 5 ਮਿੰਟ ਜਾ ਕੇ 5 ਮਿੰਟ ਬਾਅਦ ਫਿਰ ਆ ਜਾਓ। ਇੰਨਾ ਤੇ ਕਦੀ ਤੁਹਾਨੂੰ ਤੁਹਾਡੇ ਆਪ ਦੇ ਘਰ ਦੇ ਨਹੀਂ ਪੁੱਛਣਗੇ ਜਿੰਨਾ ਇਹ ਬੱਚੇ ਪੁੱਛਦੇ, ਤੁਹਾਨੂੰ ਦੇਖ ਕੇ ਖੁਸ਼ ਹੁੰਦੇ ਆ ਕਿ ਵੀ ਆ ਗਏ ਨੇ। ਔਰ ਉਹਨਾਂ ਨੂੰ ਸਾਡੇ ਤੋਂ ਕੀ ਉਮੀਦ ਹੈ ਕਿ ਸਾਨੂੰ ਦੋ ਟੁੱਕ ਰੋਟੀ ਦੇ ਦੇਣਗੇ, ਪਿਆਰ ਕਰਨਗੇ, ਬਸ ਇੰਨੀ ਕੁ ਉਮੀਦ ਹੈ ਤੇ ਇਹੀ ਇਨਸਾਨੀਅਤ ਹੈ।
ਟੁੱਕ ਰੋਟੀ। ਤੁਸੀਂ ਚਾਹੁੰਦੇ ਹੋ ਪਿਆਰ ਜਿੰਦਾ ਰਵੇ ਹੁਣ ਜਰਾ?
ਬਿਲਕੁਲ ਜੀ, ਪਿਆਰ ਜ਼ਿੰਦਾ ਮੈਨੂੰ ਲੱਗਦਾ ਹੈ।
ਤੇ ਜਿਹੜਾ ਵਿਰੋਧ ਕਰ ਰਹੇ ਨੇ ਜੀ, ਜਿਹੜੇ ਇਸ ਫੈਸਲੇ ਨੂੰ ਠੀਕ ਕਹਿ ਰਹੇ, ਉਹਨਾਂ ਦਾ ਕੀ ਕਹੋਗੇ ਉਹਨਾਂ ਨੂੰ?
ਦੇਖੋ, ਜਿਹੜੇ ਵਿਰੋਧ ਕਰ ਰਹੇ, ਮੈਂ ਉਹਨਾਂ ਨੂੰ ਤਾਂ ਬੇਨਤੀ ਕਰਨਾ ਚਾਹਾਂਗੀ ਕਿ ਅਸੀਂ ਆਪਣੇ ਤੇ ਲੈ ਕੇ ਦੇਖੀਏ, ਹਨਾ, ਕਿ ਜਾਂ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਡੌਗਸ ਰੱਖੇ ਹੋਏ ਆ, ਤੁਸੀਂ ਮਹਿਸੂਸ ਕਰਕੇ ਦੇਖੋ ਕਿ ਇਹਨਾਂ ਬੱਚਿਆਂ ਨੂੰ ਵੀ ਹੱਕ ਹੈਗਾ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਇਸ ਰੂਹਾਂ ਨੂੰ ਭੇਜਿਆ ਹੈ, ਕਿਉਂਕਿ ਇਸ ਧਰਤੀ ਤੇ ਇਹ ਜੂਨਾਂ ਨੇ, ਅਸੀਂ ਕਹਿੰਦੇ ਹਾਂ ਜੂਨਾਂ ਨੇ।
ਜੂਨ ਹੀ ਅਸੀਂ ਕਹਿੰਦੇ ਨਾ, 84 ਲੱਖ ਜੂਨਾਂ ਨੇ।
ਹਾਂ, ਇਹ ਜੂਨ ਆ। ਹਾਂਜੀ, ਇਹ ਇੱਕ ਜੂਨ ਆ ਤੇ ਇਨਸਾਨ ਨੂੰ ਜੋ ਪ੍ਰਮਾਤਮਾ ਨੇ ਇਨਸਾਨੀ ਜੂਨ ਦਿੱਤੀ ਹੈ ਤੇ ਇਨਸਾਨ ਬਣੀਏ, ਨਾ ਕਿ ਜਾਨਵਰ ਬਣੀਏ। ਜੋ ਸਾਨੂੰ ਭਾਵਨਾਵਾਂ ਦਿੱਤੀਆਂ, ਉਹਦੇ 'ਚ ਇਨਸਾਨੀਅਤ ਜ਼ਿੰਦਾ ਰੱਖੀਏ।
ਬਿਲਕੁਲ, ਸ਼ੁਕਰੀਆ ਜੀ। ਤਾਂ ਇਹ ਸੀ ਜਸਵਿੰਦਰ ਕੌਰ ਸੋਹਲ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਸੋਸ਼ਲ ਐਕਟਿਵਿਸਟ ਨੇ, ਤੇ ਉਹਨਾਂ ਨੇ ਅੱਜ ਡਿਟੇਲ ਨਾਲ ਸਾਰੀ ਗੱਲ ਦੱਸੀ ਕਿ ਇਸ ਫੈਸਲੇ ਨਾਲ ਭਾਵਨਾਵਾਂ ਕੀ ਜੁੜੀਆਂ ਨੇ, ਕਿਸ ਤਰੀਕੇ ਦੇ ਨਾਲ ਲੋਕ ਭਾਵਨਾਤਮਕ ਹੋ ਕੇ ਗੱਲ ਕਰਦੇ ਨੇ। ਤਾਂ ਡੌਗਸ ਨੂੰ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਹੈ ਕਿ ਉੱਥੋਂ ਖਤਮ ਕਰ ਦੇਣਾ ਚਾਹੀਦਾ, ਇਹਦੇ ਨਾਲ ਬਹੁਤ ਲੋਕਾਂ ਦੀ ਭਾਵਨਾਵਾਂ ਆਹਤ ਹੋਈਆਂ ਨੇ। ਔਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਮਾਨਯੋਗ Supreme ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇੱਕ ਚਿੱਠੀ ਵੀ ਲਿਖ ਰਹੇ ਹਾਂ ਕਿ ਇਸ ਫੈਸਲੇ ਨੂੰ ਰੀਕਨਸੀਡਰ ਕੀਤਾ ਜਾਵੇ, ਤਾਂ ਕਿ ਜਿੱਥੇ ਜਿਸ ਦਾ ਹੱਕ ਇਸ ਵੇਲੇ ਹੈ, ਉਸੇ ਹੱਕ ਦੇ ਉੱਤੇ ਹੀ ਉਸ ਨੂੰ ਰੱਖਿਆ ਜਾਵੇ। ਤੇ ਤੁਸੀਂ ਵੀ ਕਮੈਂਟ ਬਾਕਸ 'ਚ ਜ਼ਰੂਰ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ।